ਕੀ ਦੋ ਹਜ਼ਾਰ ਪੱਚੀ ਦੇ ਵਿੱਚ ਦੁਨੀਆ ਖਤਮ ਹੋ ਜਾਵੇਗੀ? ਕੀ ਕਲਯੁਗ ਦਾ ਅੰਤ ਹੋ ਜਾਵੇਗਾ?
ਦੋ ਹਜ਼ਾਰ ਪੱਚੀ ਦੇ ਵਿੱਚ ਨਾ ਤਾਂ ਦੁਨੀਆ ਦਾ ਅੰਤ ਹੋਊਗਾ, ਨਾ ਹੀ ਕਲਯੁਗ ਦਾ ਅੰਤ ਹੋਊਗਾ। ਸਿਰਫ ਵਿਊਜ਼ ਲੈਣ ਦੀ ਖਾਤਰ ਮਤਲਬ ਆਪਾਂ ਉਹ ਪ੍ਰੈਡਿਕਸ਼ਨ ਕਰੀ ਜਾ ਰਹੇ ਹਾਂ ਵੀ ਕਲਯੁਗ ਦਾ ਅੰਤ ਹੋ ਜਾਏਗਾ। ਕਲਯੁਗ ਦੀ ਸ਼ੁਰੂਆਤ ਆ। ਮੈਂ ਜਿੰਨੇ ਵੀ YouTube ਦੇ ਉੱਤੇ ਜਿੰਨੇ ਵੀ ਪੋਡਕਾਸਟ ਆਏ ਆ, ਜਿੰਨੇ ਵੀ ਆਏ, ਮੈਂ ਚੈਲੰਜਿੰਗ ਵੇ ਦੇ ਨਾਲ ਕਹਿ ਰਿਹਾ ਵੀ ਕੋਈ ਅੰਤ ਨਹੀਂ ਹੋਣਾ।
ਜੀ
ਤੁਸੀਂ ਕਿੱਦਾਂ ਕਹਿ ਦਿੱਤਾ ਵੀ ਕਲਯੁਗ ਦਾ ਅੰਤ ਹੋ ਗਿਆ? ਨਾ ਪਰਮਾਤਮਾ ਦੀ ਕਦਰ ਕੀਤੀ, ਨਾ ਪਰਮਾਤਮਾ ਦੇ ਬਣਾਏ ਅਸੂਲਾਂ ਦੀ ਕਦਰ ਕੀਤੀ, ਨਾ ਉਹਦੇ ਬਣਾਏ ਬੰਦਿਆਂ ਦੀ ਕਦਰ ਕੀਤੀ, ਨਾ ਨੈਚੁਰਲ ਰਿਸੋਰਸਿਸ ਦੀ ਕਦਰ ਕੀਤੀ।
ਹੂੰ ਹੂੰ ਹੂੰ
ਕਰੋਨਾ ਵਾਇਰਸ ਤੋਂ ਵੱਡੀ ਬਿਮਾਰੀ ਆ ਰਹੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ, ਸਾਡੇ ਬੂਹੇ ਤੇ ਵਰਲਡ ਵਾਰ ਦਸਤਕ ਦੇ ਰਹੀ ਹੈ।
ਕਿ ਜਿੱਦਾਂ ਕਲਯੁਗ ਹੌਲੀ ਹੌਲੀ ਵੱਡਾ ਹੋਏਗਾ ਤੇ ਉਦਾਂ ਹੀ ਜਿਹੜੀਆਂ ਭਿਆਨਕ ਬਿਮਾਰੀਆਂ ਨੇ, ਵਿਸ਼ਵ ਯੁੱਧ ਨੇ ਜਾਂ ਆਪਣੇ ਹੋਰ ਵੀ ਇਨਵਾਇਰਮੈਂਟਲ ਚੇਂਜਸ ਨੇ, ਉੱਦਾਂ ਉੱਦਾਂ ਵੱਧਦੇ ਜਾਣਗੇ।
ਬਿਲਕੁਲ, ਇਹ ਹਰ ਯੁੱਗ ਦੇ ਵਿੱਚ ਹੋਇਆ ਵਾ। ਜਦੋਂ ਸ਼ੈਤਾਨ ਦਾ ਰਾਜ ਹੋਊਗਾ, ਸ਼ੈਤਾਨ ਦਾ ਰਾਜ ਹੋਊਗਾ ਐਂਡ ਉਹਨੂੰ ਹੀ ਉਹ ਫੋਲੋ ਕਰਨ ਲਈ ਲੋਕਾਂ ਨੂੰ ਮਜਬੂਰ ਕਰੂਗਾ। ਕਲੀ ਨਾਂ ਦਾ ਰਾਜਾ ਜਿਹਨੇ ਇਸ ਵਰਲਡ ਦੇ ਉੱਤੇ ਰਾਜ ਕਰਨਾ ਵਾ।
ਜੀ ਜਦੋਂ ਸ਼ੈਤਾਨ ਦਾ ਪੂਰਾ ਪੀਕ ਤੇ ਰਾਜ ਹੋ ਜਾਊਗਾ, ਕੀ ਉਦੋਂ ਫਿਰ ਧਾਰਮਿਕ ਸਥਾਨ ਬਿਲਕੁਲ ਬੰਦ ਹੋ ਜਾਣਗੇ?
ਕਹਿ ਸਕਦੇ ਆ ਵੀ ILLUMINATI ਵੀ ਹੋ ਸਕਦੀ ਆ, ਫਰੀਮੇਸਨ ਵੀ ਹੋ ਸਕਦਾ ਹੈ, ਕਈ ਸੀਕਰੇਟ ਏਜੰਸੀਜ਼ ਵੀ ਕੰਮ ਕਰ ਰਹੀਆਂ। ਮੈਂ ILLUMINATI ਨੂੰ ਫੋਲੋ ਕਰਦਾ,
ਹੂੰ
ਮੈਂ ਫਰੀਮੇਸਨ ਨੂੰ ਮੰਨਦਾ, ਸੈਟਨਿਜ਼ਮ ਨੂੰ ਫੋਲੋ ਕਰਦਾ, ਜਸਟਿਨ ਬੀਬਰ, ਮਾਈਕਲ ਜੈਕਸਨ, ਇਹ ਹਾਇਰ ਲੈਵਲ।
Ruhani Rahat.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਹੋਸਟ ਤਮੰਨਾ ਤੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਪੋਡਕਾਸਟ ਚੈਨਲ ਦੇ ਵਿੱਚ, ਜਿਸ ਦਾ ਨਾਮ ਹੈ Ruhani Rahat with Doctor Jagjit Jassi ji. ਸੋ ਅਜੋਕੇ ਸਮੇਂ ਦਾ ਸਭ ਤੋਂ ਵੱਡਾ ਸਵਾਲ ਹੈ, ਕੀ ਦੋ ਹਜ਼ਾਰ ਪੱਚੀ ਦੇ ਵਿੱਚ ਦੁਨੀਆ ਖਤਮ ਹੋ ਜਾਵੇਗੀ? ਕੀ ਕਲਯੁਗ ਦਾ ਅੰਤ ਹੋ ਜਾਵੇਗਾ? ਅੱਜ ਇਸੇ ਸਵਾਲ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਾਡੇ ਐਕਸਪਰਟ Dr. Jagjit Jassi ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਰ, ਅਜੋਕੇ ਸਮੇਂ ਦਾ ਸਭ ਤੋਂ ਵੱਡਾ ਸਵਾਲ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਦੁਨੀਆ ਖਤਮ ਹੋ ਜਾਵੇਗੀ? ਕੀ ਕਲਯੁਗ ਦਾ ਅੰਤ ਹੋ ਜਾਵੇਗਾ?
ਬਿਲਕੁਲ ਨਹੀਂ। ਦੋ ਹਜ਼ਾਰ ਪੱਚੀ ਦੇ ਵਿੱਚ ਨਾ ਤਾਂ ਦੁਨੀਆ ਦਾ ਅੰਤ ਹੋਊਗਾ ਤੇ ਨਾ ਹੀ ਕਲਯੁਗ ਦਾ ਅੰਤ ਹੋਊਗਾ।
ਜੀ ਜੀ
ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਕਲਯੁਗ ਤਾਂ ਅਜੇ ਜਨਮ ਲੈ ਰਿਹਾ, ਅਜੇ ਤੱਕ ਕਲਯੁਗ ਨੇ ਜਨਮ ਲੈਣਾ।
ਜੀ ਜੀ
ਆਪਾਂ ਕਹੀ ਜਾ ਰਹੇ ਹਾਂ, ਮੈਨੂੰ ਨਹੀਂ ਕਹਿਣਾ ਚਾਹੀਦਾ, ਪਤਾ ਨਹੀਂ ਮੈਂ ਠੀਕ ਆ ਕਿ ਗਲਤ ਆ, ਸਿਰਫ ਵਿਊਜ਼ ਲੈਣ ਦੀ ਖਾਤਰ ਮਤਲਬ ਆਪਾਂ ਉਹ ਪ੍ਰੈਡਿਕਸ਼ਨ ਕਰੀ ਜਾ ਰਹੇ ਹਾਂ ਵੀ ਕਲਯੁਗ ਦਾ ਅੰਤ ਹੋ ਜਾਏਗਾ।
ਜੀ ਜੀ
ਕਲਯੁਗ ਦਾ ਅੰਤ ਕਿਵੇਂ ਹੋਏਗਾ? ਕਲਯੁਗ ਤਾਂ ਜਸਟ ਅਜੇ ਸ਼ੁਰੂ ਹੋ ਰਿਹਾ, ਅਜੇ ਤਾਂ ਸ਼ੁਰੂ ਵੀ ਨਹੀਂ ਹੋਇਆ, ਅਜੇ ਤਾਂ ਬੱਚਾ ਆ। ਕਲਯੁਗ ਦੀ ਟੋਟਲ ਉਮਰ ਚਾਰ ਲੱਖ ਬੱਤੀ ਹਜ਼ਾਰ ਸਾਲ ਲਿਖੀ ਗਈ ਹੈ।
ਠੀਕ ਹੈ ਨਾ? ਚਾਰ ਲੱਖ ਬੱਤੀ ਹਜ਼ਾਰ ਸਾਲ ਦੇ ਵਿੱਚੋਂ ਸਿਰਫ ਅਜੇ ਪੰਜ ਹਜ਼ਾਰ ਸਾਲ ਬੀਤੇ ਆ।
ਓਕੇ।
ਹੈ ਨਾ? ਤੇ ਪੰਜ ਹਜ਼ਾਰ ਸਾਲ ਬੀਤਣ ਤੋਂ ਬਾਅਦ ਹੀ ਆਪਾਂ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਵੀ ਕਲਯੁਗ ਦਾ ਅੰਤ ਹੋ ਜਾਊਗਾ। ਕਲਯੁਗ ਦਾ ਅੰਤ ਨਹੀਂ ਹੋਣਾ, ਕਲਯੁਗ ਦੀ ਸ਼ੁਰੂਆਤ ਆ।
ਕਲਯੁਗ।
ਮੈਂ ਜਿੰਨੇ ਵੀ YouTube ਦੇ ਉੱਤੇ ਜਿੰਨੇ ਵੀ ਪੋਡਕਾਸਟ ਆਏ ਆ, ਜਿੰਨੇ ਵੀ ਆਏ, ਮੈਂ ਚੈਲੰਜਿੰਗ ਵੇ ਦੇ ਨਾਲ ਕਹਿ ਰਿਹਾ ਵੀ ਕੋਈ ਅੰਤ ਨਹੀਂ ਹੋਣਾ, ਇਹ ਸ਼ੁਰੂਆਤ ਆ।
ਜੀ ਜੀ
ਕਲਯੁਗ ਨੇ ਅਜੇ ਤਾਂ ਬੱਚੇ ਦੇ ਰੂਪ ਵਿੱਚ ਜਨਮ ਲਿਆ ਆ, ਅਜੇ ਤਾਂ ਉਹਨੇ ਬੱਚੇ ਤੋਂ ਉਹਨੇ ਜਵਾਨੀ ਫੜਨੀ ਆ, ਹੈਨਾ?
ਹੂੰ ਹੂੰ
ਅਜੇ ਤਾਂ ਬਹੁਤ ਸਮਾਂ ਬਾਕੀ ਆ। ਤੁਸੀਂ ਕਿੱਦਾਂ ਕਹਿ ਦਿੱਤਾ ਵੀ ਕਲਯੁਗ ਦਾ ਅੰਤ ਹੋ ਗਿਆ?
ਤੁਸੀਂ ਡਾਕਟਰ ਸਾਹਿਬ ਕਹਿ ਰਹੇ ਹੋ ਕਿ ਕਲਯੁਗ ਦਾ ਅੰਤ ਨਹੀਂ ਹੈ, ਕਲਯੁਗ ਦੀ ਸ਼ੁਰੂਆਤ ਆ। ਸੋ ਜੇਕਰ ਸ਼ੁਰੂਆਤ ਆ ਤੇ ਸ਼ੁਰੂਆਤ ਦੇ ਵਿੱਚ ਹੀ ਇੰਨਾ ਭਿਆਨਕ ਮੰਜ਼ਰ ਅਸੀਂ ਦੇਖਣ ਨੂੰ ਸਾਨੂੰ ਮਿਲ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਬਦਲਾਵ ਅਸੀਂ ਦੇਖਣ ਨੂੰ ਮਿਲ ਸਕਦੇ ਸਾਨੂੰ?
ਦੇਖੋ, ਮੈਂ ਕਹਿ ਰਿਹਾ ਕਿ ਦੋ ਹਜ਼ਾਰ ਪੱਚੀ ਤੋਂ ਸ਼ੁਰੂਆਤ,
ਜੀ
ਦੋ ਹਜ਼ਾਰ ਪੱਚੀ ਦੇ ਵਿੱਚ ਸੁਨਾਮੀਆਂ, ਤੂਫਾਨ, ਮਹਾਮਾਰੀਆਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਐਂਡ ਇਹ ਪ੍ਰਿਥਵੀ ਜਿਹੜੀ ਆ ਸਾਡੀ, ਇੱਕ ਪੋਸੀਬਲ ਆ ਕਿ ਬਹੁਤ ਵੱਡੇ ਹਨੇਰੇ ਦੇ ਵਿੱਚ ਕੁਝ ਸਮੇਂ ਲਈ ਡੁੱਬ ਜਾਏਗੀ।
ਹੂੰ ਹੂੰ ਜੀ
ਵਰਲਡ ਵਾਰ, ਬਹੁਤ ਕੁਝ ਵੇਖਣ ਨੂੰ ਮਿਲੂਗਾ।
ਜੀ।
ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਹਜ਼ਾਰ ਤੀਹ ਤੱਕ ਦਾ ਜਿਹੜਾ ਪੀਰੀਅਡ ਆ, ਉਹ ਇੱਕ ਚੇਂਜਿੰਗ ਪੀਰੀਅਡ ਕਹਿ ਸਕਦੇ ਆ ਕਿ ਆਪਾਂ ਜੇ ਰਹੇ, ਜੇ ਸਾਨੂੰ ਪਰਮਾਤਮਾ ਦੀ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਸਾਹ ਸਾਡੇ ਕਰਮਾਂ 'ਚ ਲਿਖੇ ਹੋਏ, ਜ਼ਿੰਦਗੀ ਲਿਖੀ ਹੋਈ, ਤੇ ਆਪਾਂ ਉਹਦੇ ਨਾਲੋਂ ਉਹ ਲੋਕ ਜਿਹੜੇ ਉਸ ਟਾਈਮ ਤੇ ਬਚਣਗੇ, ਦੋ ਹਜ਼ਾਰ ਇਕੱਤੀ ਬੱਤੀ ਦੇ ਵਿੱਚ ਜਿਹੜੇ ਲੋਕ ਹੋਣਗੇ, ਉਹ ਇੱਕ ਇਹ ਵਾਲਾ ਜਿਹੜਾ ਵਰਲਡ ਆ, ਜਿਹੜੀ ਜਿਸ ਦੁਨੀਆ 'ਚ ਆਪਾਂ ਹੁਣ ਜੀ ਰਹੇ ਆ, ਉਹ ਉਹਨਾਂ ਦੇ ਲਈ ਇੱਕ ਸੁਪਨੇ ਦੀ ਨਿਆਈਂ ਹੋਏਗਾ।
ਹੂੰ। ਹੂੰ ਜੀ ਹੂੰ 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 ਹੂੰ
ਮਤਲਬ ਉਹਨਾਂ ਨੇ ਇੱਕ ਬਹੁਤ ਵੱਡੀ ਚੇਂਜ ਦੇਖੀ ਹੋਏਗੀ।
ਹੂੰ ਹੂੰ
ਸਾਡੇ ਆਪਣੇ ਬਹੁਤ ਆਪਣੇ ਬਹੁਤ ਪਿਆਰ ਕਰਨ ਵਾਲੇ ਹੋ ਸਕਦਾ ਸਾਡੇ ਕੋਲੋਂ ਵਿਛੜ ਗਏ ਹੋਣ, ਸਾਡੇ ਨਾਲ ਨਾ ਹੋਣ।
ਹੂੰ ਹੂੰ
ਉਸ ਵਰਲਡ ਦੇ ਵਿੱਚ ਆਪਾਂ ਕਦਮ ਰੱਖਾਂਗੇ।
ਤੁਸੀਂ ਕਹਿ ਰਹੇ ਹੋ ਕਿ ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਹਜ਼ਾਰ ਤੀਹ ਤੱਕ ਬਹੁਤ ਵੱਡਾ ਸਾਨੂੰ ਜਿਹੜਾ ਇੱਕ ਚੇਂਜ ਦੇਖਣ ਨੂੰ ਮਿਲ ਸਕਦਾ, ਬਹੁਤ ਹੀ ਉਥਲ-ਪੁਥਲ ਹੋ ਸਕਦੀ ਹੈ। ਸੋ ਦੋ ਹਜ਼ਾਰ ਪੱਚੀ ਤੋਂ ਤੀਹ ਦੇ ਦੌਰਾਨ ਫਿਰ ਜਿਹੜੀ ਹੈ ਨਾਰਮਲ ਜਿਹੀ ਗੱਲ ਹੈ ਕਿ ਮੌਤਾਂ ਵੀ ਬਹੁਤ ਹੋਣਗੀਆਂ, ਜਿਹੜੀ ਮਨੁੱਖਤਾ ਦੀ ਜਿਹੜੀ ਪੀੜ੍ਹੀ ਹੈ ਉਹ ਅੱਧੀ ਰਹਿ ਜਾਏਗੀ। ਸੋ ਕਿਹੜੇ ਇਨਸਾਨ ਨੇ ਜਿਹੜੇ ਕਿ ਕਲਯੁਗ ਦੀ ਬਿਲਕੁਲ ਜਦੋਂ ਪੀਕ ਆਏਗੀ ਉੱਥੋਂ ਤੱਕ ਪਹੁੰਚਣਗੇ?
ਦੇਖੋ, ਕਲਯੁਗ ਦੀ ਪੀਕ ਜਦੋਂ ਆਉਣੀ ਆ ਨਾ, ਉੱਥੇ ਸਿਰਫ ਉਹੀ ਲੋਕ ਪਹੁੰਚਣਗੇ ਜਿਹੜੇ ਸਪਿਰਚੁਅਲੀ ਹਾਇਰ ਹੋਣਗੇ, ਜਿਹੜੇ ਆਪਣੇ ਇਸ਼ਟ ਦੇ ਨਾਲ, ਆਪਣੇ ਦੇਵੀ ਦੇਵਤਿਆਂ ਦੇ ਨਾਲ, ਆਪਣੇ ਗੁਰੂਆਂ ਤੇ ਪੀਰਾਂ ਦੇ ਨਾਲ ਆਹ ਦਿਲ ਤੋਂ ਕਨੈਕਟਡ ਹੋਣਗੇ।
ਹੂੰ ਹੂੰ
ਉਸ ਲੈਵਲ ਤੱਕ ਉਹੀ ਲੋਕ ਪਹੁੰਚਣਗੇ।
ਜੀ।
ਬਟ ਜਿਹੜੇ ਪਹੁੰਚਣਗੇ ਵੀ, ਉਹਨਾਂ ਨੂੰ ਬਹੁਤ ਮਤਲਬ ਜ਼ਿਆਦਾ ਇੱਕ ਦੁੱਖਾਂ ਦਾ ਸਾਹਮਣਾ ਕਰਨਾ ਪਊਗਾ।
ਜੀ
ਜਿਹੜੇ ਬਚ ਵੀ ਜਾਣਗੇ, ਉਸ ਤੋਂ ਬਾਅਦ ਵਿੱਚ ਵੀ ਜਿਹੜੀ ਉਹਨਾਂ ਦੀ ਲਾਈਫ ਹੋਊਗੀ, ਮਤਲਬ ਇੱਕ ਨਾਰਮਲ ਲਾਈਫ ਜਿਹੜੀ ਹੁਣ ਅਸੀਂ ਜੀ ਰਹੇ ਹਾਂ, ਉਹ ਨਹੀਂ ਮਿਲਣੀ।
ਜੀ ਜੀ ਜੀ।
ਇਹ ਜਿਹੜੀ ਲਾਈਫ ਆ, ਇੱਕ ਜਿਹੜਾ ਸਮਾਂ ਮਿਲਿਆ ਸੀ ਨਾ, ਗੋਲਡਨ ਪੀਰੀਅਡ ਮਿਲਿਆ ਸੀ ਮਨੁੱਖਤਾ ਨੂੰ, ਤੇ ਮਨੁੱਖਤਾ ਨੇ ਉਸ ਗੋਲਡਨ ਪੀਰੀਅਡ ਦੀ ਕਦਰ ਨਹੀਂ ਕੀਤੀ, ਨਾ ਪਰਮਾਤਮਾ ਦੀ ਕਦਰ ਕੀਤੀ, ਨਾ ਪਰਮਾਤਮਾ ਦੇ ਬਣਾਏ ਅਸੂਲਾਂ ਦੀ ਕਦਰ ਕੀਤੀ, ਨਾ ਉਹਦੇ ਬਣਾਏ ਬੰਦਿਆਂ ਦੀ ਕਦਰ ਕੀਤੀ, ਨਾ ਨੈਚੁਰਲ ਰਿਸੋਰਸਿਸ ਦੀ ਕਦਰ ਕੀਤੀ।
ਹੂੰ। ਹੂੰ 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 ਹੂੰ
ਜਿਹੜੇ ਬਚ ਜਾਣਗੇ, ਜਿਹੜੇ ਉਸ ਪੀਰੀਅਡ ਦੇ ਵਿੱਚ ਪਹੁੰਚਣਗੇ, ਦੋ ਹਜ਼ਾਰ ਇਕੱਤੀ ਬੱਤੀ ਤੋਂ ਬਾਅਦ ਦਾ ਜਿਹੜਾ ਸਮਾਂ ਇੱਕ ਸਟਾਰਟ ਹੋਣਾ ਆ, ਉਹ ਕਿਹਾ ਪੰਜ ਸਾਲ ਤੇ ਬਹੁਤ ਉਥਲ ਪੁਥਲ ਆ, ਮਹਾਂਮਾਰੀਆਂ ਵੀ ਆਉਣੀਆਂ ਵਾ, ਸੁਨਾਮੀਆਂ ਵੀ ਆਉਣੀਆਂ ਵਾ। ਕਰੋਨਾ ਵਾਇਰਸ ਤੋਂ ਵੱਡੀ ਬਿਮਾਰੀ ਆ ਰਹੀ ਆ ਦੋ ਹਜ਼ਾਰ ਪੱਚੀ ਦੇ ਵਿੱਚ, ਜਿਹਨੂੰ ਐਕਸ ਵਾਇਰਸ ਦਾ ਨਾਂ ਦਿੱਤਾ ਗਿਆ।
ਦੋ ਹਜ਼ਾਰ ਪੱਚੀ ਦੇ ਵਿੱਚ ਆ ਰਹੀ ਹੈ।
ਆ ਰਹੀ ਆ, ਸਾਇੰਟਿਸਟ ਨੇ ਕਹਿ ਦਿੱਤਾ ਆ ਵੀ ਕਰੋਨਾ ਵਾਇਰਸ ਨਾਲੋਂ ਵੀ ਵੱਡੀ ਮਹਾਂਮਾਰੀ ਐਕਸ ਵਾਇਰਸ ਦੇ ਨਾਂ ਦੇ ਨਾਲ ਦੋ ਹਜ਼ਾਰ ਪੱਚੀ ਦੇ ਵਿੱਚ ਦੁਨੀਆ 'ਚ ਆਊਗੀ ਐਂਡ ਉਹ ਲੰਗਸ ਨਾਲ ਰਿਲੇਟਡ ਹੋਊਗੀ ਐਂਡ ਉਸ ਬਿਮਾਰੀ ਤੋਂ ਮਤਲਬ ਬਹੁਤ ਜ਼ਿਆਦਾ ਦੁਨੀਆ ਅਫੈਕਟਡ ਹੋਊਗੀ ਐਂਡ ਜਿਹੜੇ ਉਸ ਬਿਮਾਰੀ ਤੋਂ ਸਰਵਾਈਵ ਕਰ ਗਏ, ਜਿਹੜੇ ਉਸ ਬਿਮਾਰੀ ਤੋਂ ਬਚ ਜਾਣਗੇ, ਉਸ ਤੋਂ ਬਾਅਦ ਵਿੱਚ ਸਾਡੇ ਬੂਹੇ ਤੇ ਵਰਲਡ ਵਾਰ ਦਸਤਕ ਦੇ ਰਹੀ ਹੈ।
ਹੂੰ ਹੂੰ ਹੂੰ
ਉਹ ਤੁਹਾਨੂੰ ਸਾਰਾ ਸਾਹਮਣੇ ਦਿਸ ਰਿਹਾ ਵਾ ਵੀ ਇਸ ਟਾਈਮ ਕਿਹੜੀ ਕਿਹੜੀਆਂ ਕੰਟਰੀਜ਼ ਆਪਸ ਦੇ ਵਿੱਚ ਭਿੜ ਰਹੀਆਂ ਵਾ। ਰੂਸ ਯੂਕਰੇਨ ਦਾ ਯੁੱਧ ਚੱਲ ਰਿਹਾ ਵਾ, ਇਜ਼ਰਾਈਲ ਹਮਾਸ ਦਾ ਚੱਲ ਰਿਹਾ ਵਾ, ਚੀਨ ਤਾਈਵਾਨ ਦਾ ਛਿੜ ਰਿਹਾ ਵਾ ਐਂਡ ਇਹ ਇਹ ਸਾਰੇ ਦੇਸ਼ ਮਿਲ ਕੇ ਇੱਕ ਵਰਲਡ ਵਾਰ ਵੱਲ ਵਧ ਰਹੇ ਆ।
ਹੂੰ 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 ਹੂੰ। ਇਹ ਡਾਕਟਰ ਸਾਹਿਬ, ਅਸੀਂ ਇਹਨੂੰ ਇਦਾਂ ਵੀ ਦੇਖ ਸਕਦੇ ਹਾਂ ਕਿ ਦੋ ਹਜ਼ਾਰ ਪੱਚੀ ਤੋਂ ਲੈ ਕੇ ਤੀਹ ਤੱਕ ਦੀ ਜਿਹੜੀ ਤੁਸੀਂ ਉਥਲ-ਪੁਥਲ ਕਹੀ ਆ, ਇਹਦਾ ਮੇਜਰ ਜਿਹੜਾ ਲਿੰਕ ਆ ਕਲਯੁਗ ਦੇ ਨਾਲ ਆ, ਕਿ ਜਿੱਦਾਂ ਕਲਯੁਗ ਹੌਲੀ-ਹੌਲੀ ਵੱਡਾ ਹੋਏਗਾ ਤੇ ਉਦਾਂ ਹੀ ਜਿਹੜੀਆਂ ਭਿਆਨਕ ਬਿਮਾਰੀਆਂ ਨੇ, ਵਿਸ਼ਵ ਯੁੱਧ ਨੇ ਜਾਂ ਆਪਣੇ ਹੋਰ ਵੀ ਇਨਵਾਇਰਮੈਂਟਲ ਚੇਂਜਸ ਨੇ, ਉੱਦਾਂ ਉੱਦਾਂ ਵੱਧਦੇ ਜਾਣਗੇ।
ਬਿਲਕੁਲ, ਇਹ ਹਰ ਯੁੱਗ ਦੇ ਵਿੱਚ ਹੋਇਆ ਵਾ।
ਜੀ।
ਇਹ ਹਰ ਯੁੱਗ ਦੇ ਵਿੱਚ ਹੋਇਆ ਵਾ। ਜਦੋਂ ਜਦੋਂ ਸੈਟਨ ਦਾ, ਜਦੋਂ ਸ਼ੈਤਾਨ ਦਾ ਰਾਜ, ਜਦੋਂ ਰਾਖਸ਼ੀ ਤਾਕਤਾਂ ਦਾ ਰਾਜ ਆਇਆ ਨਾ, ਦੁਨੀਆ ਦੇ ਉੱਤੇ ਆਇਆ ਵਾ, ਤੇ ਦੁਨੀਆ ਨੂੰ ਸੁੱਖ ਨਹੀਂ ਮਿਲਿਆ।
ਜੀ।
ਜੇ ਰਾਵਣ ਦਾ ਰਾਜ ਸੀ ਨਾ, ਰਾਵਣ ਦੇ ਰਾਜ ਦੇ ਵਿੱਚ ਦੁਨੀਆ ਨੂੰ ਸੁੱਖ ਨਹੀਂ ਮਿਲਿਆ, ਬਟ ਰਾਵਣ ਦਾ ਰਾਜ ਦਾ ਅੰਤ ਕਰਨ ਲਈ ਰਾਮ ਨੂੰ, ਭਗਵਾਨ ਰਾਮ ਜੀ ਨੂੰ ਜਨਮ ਲੈਣਾ ਪਿਆ।
ਜੀ। ਜੀ।
ਜੇ ਭਗਵਾਨ ਸ਼ਿਵ ਜੀ ਦਾ ਸਮਾਂ ਸੀ ਤੇ ਉਸ ਵੇਲੇ ਭਸਮਾਸੁਰ, ਰਕਤ ਬੀਜ, ਸਾਰੇ ਜਿਹੜੇ ਉਸ ਟਾਈਮ ਦੇ ਉੱਤੇ ਰਾਖਸ਼ੀ ਤਾਕਤਾਂ ਸਤਯੁਗ ਦੇ ਵਿੱਚ ਵੀ ਸੀ, ਐਗਜ਼ਿਸਟ ਕਰ ਰਹੀਆਂ ਸੀ, ਆਪਾਂ ਪੜ੍ਹਦੇ ਆ ਨਾ।
ਜੀ। ਜੀ।
ਤੇ ਹੁਣ ਜੇ ਤ੍ਰੇਤਾ ਆਇਆ ਤੇ ਤ੍ਰੇਤੇ 'ਚ ਰਾਮ ਜੀ ਆਏ।
ਜੀ।
ਜੇ ਕੰਸ ਆਇਆ ਤੇ ਕੰਸ ਨੇ ਵੀ ਆਪਣੇ ਆਪ ਨੂੰ ਰੱਬ ਡਿਕਲੇਅਰ ਕੀਤਾ ਕੀਤਾ ਨਾ, ਐਂਡ ਉਹਨੇ ਕਿਹਾ ਵੀ ਮੈਂ ਰੱਬ ਦਾ ਨਾਂ ਨਹੀਂ ਲੈਣ ਦੇਣਾ।
ਜੀ। ਜੀ।
ਜੇ ਹਰਨਾਕਸ਼ ਦਾ ਰਾਜ ਆਇਆ ਤੇ ਹਰਨਾਕਸ਼ ਨੇ ਵੀ ਕਿਹਾ ਕਿ ਮੈਂ ਹੀ ਰੱਬ ਆ, ਮੈਂ ਹੀ ਪਰਮੇਸ਼ਰ ਆ, ਮੈਨੂੰ ਹੀ ਪੂਜੋ।
ਜੀ।
ਸੋ ਸੇਮ ਥਿੰਗ
ਜੀ।
ਮਤਲਬ ਆਊਗਾ ਉਹ ਟਾਈਮ ਜਦੋਂ ਸੈਟਨ ਦਾ ਰਾਜ ਹੋਊਗਾ, ਸ਼ੈਤਾਨ ਦਾ ਰਾਜ ਹੋਊਗਾ ਐਂਡ ਉਹਨੂੰ ਹੀ ਉਹ ਫੋਲੋ ਕਰਨ ਲਈ ਲੋਕਾਂ ਨੂੰ ਮਜਬੂਰ ਕਰੂਗਾ।
ਤੁਸੀਂ ਗੱਲ ਕੀਤੀ ਕਿ ਹਰ ਯੁੱਗ ਦੇ ਵਿੱਚ ਜਿਹੜਾ ਆ ਕੋਈ ਨਾ ਕੋਈ ਸ਼ੈਤਾਨ ਦਾ ਰਾਜ ਰਿਹਾ ਹੈ। ਸੋ ਬੇਸਿਕਲੀ ਕਲਯੁਗ ਦਾ ਰਾਜਾ ਕੌਣ ਆ? ਕਲਯੁਗ ਕਲਯੁਗ 'ਚ ਕਿਹੜੀ ਸ਼ਕਤੀ ਜਿਹੜੀ ਕੰਮ ਕਰ
ਕਲਯੁਗ ਕਲਯੁਗ ਦੇ ਵਿੱਚ ਜਿਹਦਾ ਰਾਜ ਆ ਉਹ ਕਲੀ ਆ, ਕਲੀ ਨਾਂ ਦਾ ਰਾਜਾ ਜਿਹਨੇ ਇਸ ਵਰਲਡ ਦੇ ਉੱਤੇ ਰਾਜ ਕਰਨਾ ਵਾ, ਇਸ ਦੁਨੀਆ ਦੇ ਉੱਤੇ ਰਾਜ ਕਰਨਾ ਆ।
ਕਲੀ। ਜੀ। ਓਕੇ।
ਤੇ ਉਹਦੇ ਜਦੋਂ ਉਹਦਾ ਜਦੋਂ ਰਾਜ ਹੋਊਗਾ, ਫਿਰ ਉਹਦੀ ਅੱਗੋਂ ਉਹਦੀ ਵੀ ਇੱਕ ਪੂਰੀ ਆਰਮੀ ਆ, ਇੱਕ ਪੂਰੀ ਫੌਜ ਆ ਜਿਹੜੀ ਉਹਦੇ ਥੱਲੇ ਕੰਮ ਕਰ ਰਹੀ ਆ। ਐਂਡ ਮੈਂ ਯਕੀਨ ਕਰਕੇ ਮੰਨਿਓ ਕਿ ਮੈਨੂੰ ਲੱਗ ਰਿਹਾ ਕਿ ਉਹ ਪਾਵਰਾਂ ਜਿਹੜੀਆਂ ਨੇ ਉਹ ਪੂਰੀਆਂ ਐਕਟੀਵੇਟ ਆ।
ਹੂੰ ਹੂੰ
ਜਸਟ ਲਾਈਕ ਆਪਾਂ ਜਿੱਦਾਂ ਪਰਸੋਂ ਹੀ ਪੋਡਕਾਸਟ ਕਰ ਰਹੇ ਸੀ, ਸ਼ੂਟ ਕਰ ਰਹੇ ਸੀ ਨਾ, ਤੇ ਸ਼ੂਟ ਦੇ ਦਰਮਿਆਨ ਕਿੰਨੀਆਂ ਪ੍ਰੋਬਲਮਸ, ਕਿੰਨੇ ਕਿੰਨੀ ਡਿਸਟਰਬੈਂਸ ਹੋਈ ਆ, ਆਪਾਂ ਕਦੀ ਫੇਸ ਕੀਤੀ ਆ?
ਜੀ ਜੀ ਜੀ। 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 ਨਹੀਂ।
ਜਦੋਂ ਵੀ ਤੁਸੀਂ ਕੁਝ ਵੀ ਕਰਨ ਦੀ ਕੋਸ਼ਿਸ਼ ਕਰੋਗੇ ਤੇ ਉਹ ਪਾਵਰਸ ਤੁਹਾਨੂੰ ਡਿਸਟਰਬ ਕਰਦੀਆਂ।
ਹੂੰ ਹੂੰ ਓਕੇ।
ਉਹ ਤੁਸੀਂ ਉਸ ਦਿਨ ਸਾਰਿਆਂ ਨੇ ਆਪਾਂ ਇੱਥੇ ਅਬਜ਼ਰਵ ਕੀਤਾ ਵੀ ਸਾਡੇ ਪੋਡਕਾਸਟ ਦੇ ਵਿੱਚ ਹੀ ਸੋ ਮੈਨੀ ਡਿਸਟਰਬੈਂਸ, ਲਾਈਟ ਚਲੇ ਗਈ, ਵੀਡੀਓ ਵਿੱਚ ਸਟਾਪ ਹੋ ਗਈ, ਆਪਣੇ ਆਪ ਲਾਈਟ ਜਗ ਗਈ, ਕਿੰਨਾ ਕੁਝ ਤੁਸੀਂ ਮੈਂ I think ਪਹਿਲੀ ਵਾਰੀ ਉਹ ਐਕਸਪੀਰੀਅੰਸ ਕੀਤਾ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ। ਜੀ।
ਸੋ ਉਹ ਜਿਹੜੀਆਂ ਪਾਵਰਸ ਹੈ ਨਾ, ਉਹ ਕਿਤੇ ਨਾ ਕਿਤੇ ਐਗਜ਼ਿਸਟ ਕਰ ਰਹੀਆਂ, ਆਪਣੀ ਹੋਂਦ ਨੂੰ, ਆਪਣੀ ਪ੍ਰੈਜ਼ੈਂਸ ਨੂੰ ਦਿਖਾ ਰਹੀਆਂ ਵੀ ਅਸੀਂ ਮੌਜੂਦ ਆ।
ਕਲਯੁਗ ਦਾ ਜਿਹੜਾ ਰਾਜਾ ਕਲੀ, ਉਹਦਾ ਮੇਨ ਮੋਟਿਵ ਕੀ ਹੈ? ਉਹ ਕੀ ਚਾਹੁੰਦਾ ਹੈ?
ਦੇਖੋ, ਕਲਯੁਗ ਦਾ ਰਾਜਾ ਕਲੀ ਆ, ਹੈ ਨਾ, ਉਹਨੇ ਮੇਨਲੀ ਜਿਹੜਾ ਪਰਪਸ ਆ ਉਹ ਸ਼ੈਤਾਨ ਦਾ ਰਾਜ ਦੁਨੀਆ ਤੇ ਸਥਾਪਿਤ ਕਰਨਾ, ਪਰਮਾਤਮਾ ਦੀ ਹੋਂਦ ਤੋਂ ਦੁਨੀਆ ਨੂੰ ਮੁਨੱਕਰ ਕਰਨਾ, ਪਰਮਾਤਮਾ ਦਾ ਨਾਂ ਦੁਨੀਆ ਤੋਂ ਮਿਟਾਉਣਾ। ਕਿਉਂਕਿ ਦੋ ਚੀਜ਼ਾਂ ਦੁਨੀਆ ਤੇ ਮੌਜੂਦ ਆ, ਆਪਾਂ ਹਮੇਸ਼ਾ ਕਹਿੰਦੇ ਆ, ਇੱਕ ਨੈਗੇਟਿਵ, ਇੱਕ ਪੋਜ਼ਿਟਿਵ, ਇੱਕ ਬਲੈਕ ਐਂਡ ਵਾਈਟ।
ਪੋਜ਼ਿਟਿਵ, ਜੀ।
ਹਰ ਸਿੱਕੇ ਦੇ ਦੋ ਪਹਿਲੂ, ਇੱਕ ਖਰਾ ਇੱਕ ਖੋਟਾ।
ਜੀ।
ਸੋ ਪਰਮਾਤਮਾ ਇੱਕ ਸ਼ੈਤਾਨ ਆ।
ਜੀ।
ਸੋ ਸ਼ੈਤਾਨ ਦੀ ਸ਼ੁਰੂ ਤੋਂ ਪਰਮਾਤਮਾ ਦੇ ਨਾਲ, ਅੱਲਾਹ ਪੁਰਖ ਈਸ਼ਵਰ ਵਾਹਿਗੁਰੂ ਦੇ ਨਾਲ ਵਿਰੋਧਤਾ ਰਹੀ ਆ। ਤੇ ਇੱਕ ਇੱਕ ਮੂਵਮੈਂਟ, ਇੱਕ ਸਟੈਪ, ਇੱਕ ਟਾਈਮ ਆਇਆ ਵਾ ਜਦੋਂ ਸ਼ੈ ਜਦੋਂ ਸੈਟਨ ਨੇ, ਜਦੋਂ ਸ਼ੈਤਾਨ ਨੇ ਦੁਨੀਆ ਤੇ ਰਾਜ ਕੀਤਾ ਆ।
ਹੂੰ
ਸੋ ਉਹ ਰਾਜ ਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਆ।
ਹੂੰ ਹੂੰ ਸੋ ਤੁਸੀਂ ਕਿਹਾ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਕਿ ਜੇ ਮੰਨ ਲਓ ਜਦੋਂ ਪੀਕ ਤੇ ਕਲਯੁਗ ਪਹੁੰਚਿਆ, ਜਦੋਂ ਸ਼ੈਤਾਨ ਦਾ ਪੂਰਾ ਪੀਕ ਤੇ ਰਾਜ ਹੋ ਜਾਊਗਾ, ਕੀ ਉਦੋਂ ਫਿਰ ਧਾਰਮਿਕ ਸਥਾਨ ਬਿਲਕੁਲ ਬੰਦ ਹੋ ਜਾਣਗੇ?
ਦੇਖੋ, ਉਹ ਤਾਂ ਨੈਚੁਰਲੀ ਪ੍ਰੋਸੈਸ ਆ।
ਹੂੰ
ਜਦੋਂ ਰਾਜ ਸ਼ੈਤਾਨ ਦਾ ਆ ਗਿਆ ਤੇ ਧਾਰਮਿਕ ਸਥਾਨ ਤਾਂ ਬੰਦ ਹੋਣੇ ਹੀ ਹੋਣੇ ਆ। ਉਹ ਤਾਂ ਹੁਣ ਵੀ ਇੱਕ ਤਰੀਕੇ ਦੇ ਨਾਲ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਭਾਵੇਂ ਧਾਰਮਿਕ ਸਥਾਨ ਖੁੱਲ੍ਹੇ ਆ, ਪਰ ਕੀ ਧਾਰਮਿਕ ਸਥਾਨਾਂ ਦੇ ਅੰਦਰ ਜੋ ਕੁਛ ਅੱਜ ਤੁਸੀਂ ਅੱਖਾਂ ਨਾਲ ਦੇਖ ਰਹੇ ਹੋ, ਜੋ ਵਰਤਾਰਾ ਰੋਜ਼ ਤੁਸੀਂ ਨਵੀਆਂ ਨਵੀਆਂ ਨਿਊਜ਼ ਨਿਕਲ ਕੇ ਬਾਹਰ ਆ ਰਹੀਆਂ, ਤੇ ਕੀ ਉੱਥੇ ਲੱਗ ਨਹੀਂ ਰਿਹਾ ਵੀ ਉਹਨਾਂ ਜਗ੍ਹਾ ਦੇ ਉੱਤੇ ਸ਼ੈਤਾਨ ਨੇ ਕਬਜ਼ਾ ਕਰ ਲਿਆ?
ਹੂੰ ਹੂੰ
ਜੋ ਕੁਛ ਹੋ ਰਿਹਾ ਉਹ ਕੀ ਗੱਲ ਸ਼ੈਤਾਨ ਦਾ ਕਬਜ਼ਾ ਨਹੀਂ ਲੱਗ ਰਿਹਾ?
ਹੂੰ
ਕੀ ਵਾਕਈ ਉਹ ਰੀਅਲ ਦੇ ਵਿੱਚ ਉਹ ਧਾਰਮਿਕ ਸਥਾਨ ਲੱਗਦੇ ਆ ਜਦੋਂ ਉੱਥੇ ਉਹ ਨਿਊਜ਼ ਨਿਕਲ ਕੇ ਬਾਹਰ ਆਉਂਦੀਆਂ, ਸਾਡੇ ਸਾਹਮਣੇ ਆਉਂਦੀਆਂ ਆ, ਤੇ ਤੁਹਾਡੀ ਉਸ ਵੇਲੇ ਅੱਖਾਂ ਦੇ ਅੱਗੇ ਹਨੇਰਾ ਨਹੀਂ ਛਾ ਜਾਂਦਾ ਕਿ ਵਾਕਈ ਕੀ ਗੱਲ ਇਹ ਰੀਅਲ ਦੇ ਵਿੱਚ ਵਾਕਈ ਉਹ ਧਾਰਮਿਕ ਸਥਾਨ ਆ ਜਿਹੜੇ ਉਹ ਧਾਰਮਿਕ ਸਥਾਨ ਬਣਾਏ ਗਏ ਸੀ? ਸਾਡੇ ਵਿਸ਼ਵਾਸ ਨੂੰ ਇੱਕ ਸੱਟ ਨਹੀਂ ਲੱਗਦੀ ਉਸ ਵੇਲੇ? ਇੱਕ ਚੋਟ ਪਹੁੰਚਦੀ ਆ ਨਾ ਸਾਡੀ ਆਸਥਾ ਨੂੰ।
ਬਿਲਕੁਲ ਬਿਲਕੁਲ ਜੀ।
ਤੇ ਕੀ ਵਾਕਈ ਉਹ ਧਾਰਮਿਕ ਸਥਾਨ ਨੇ?
ਕੀ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਕਲਯੁਗ ਦਾ ਜ਼ਿਕਰ ਕੀਤਾ ਗਿਆ ਡਾਕਟਰ ਸਾਹਿਬ?
ਬਿਲਕੁਲ, ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਦੁਰਗਾ ਸਤੁਤੀ ਦਾ ਪਾਠ ਆ, ਹੈ ਨਾ, ਉਹਦੇ ਵਿੱਚ ਪੂਰਾ ਇੱਕ ਕਹਿਣ ਦਾ ਮਤਲਬ ਕਿ ਪੂਰੇ ਦਾ ਪੂਰਾ ਨਕਸ਼ਾ ਖਿੱਚਿਆ ਗਿਆ ਵਾ।
ਜੀ।
ਬਟ ਸਾਡੇ ਲੋਕਾਂ ਦੀ ਕਮਜ਼ੋਰੀ ਕੀ ਆ ਵੀ ਆਪਾਂ ਸਿਰਫ ਉਹਨੂੰ ਪੜ੍ਹ ਲੈਂਦੇ ਆ, ਉਹਦਾ ਮਤਲਬ ਨਹੀਂ ਸਮਝਦੇ।
ਉਹਦਾ ਮਤਲਬ ਨਹੀਂ ਜੀ।
ਹੁਣ ਦੁਰਗਾ ਸਤੁਤੀ ਦੇ ਪਾਠ ਆ, ਹੈ ਨਾ, ਸਾਰੇ ਲੋਕ ਪੜ੍ਹਦੇ ਆ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਆ, ਮਾਂ ਦੁਰਗਾ ਨੂੰ ਫੋਲੋ ਕਰਦੇ ਆ, ਉਹਦੇ 'ਚ ਕਲੀਅਰ ਲਿਖਿਆ ਕਿ ਮੈਂ ਕਲਯੁਗ ਮੈਂ ਲਾਖੂੰ ਫਿਰੂ ਰੂਪਧਾਰੀ, ਹੈ ਮੇਰੀ ਜੋਗਨੀਆਂ ਬਣੇਗੀ ਬਿਮਾਰੀ, ਮੈਂ ਦੁਸ਼ਟੋਂ ਕੇ ਰਕਤੋਂ ਕੋ ਪੀਆ ਕਰੂੰਗੀ, ਇਹ ਕਰਮੋਂ ਕਾ ਭੁਗਤਾਨ ਕੀਆ ਕਰੇਂਗੀ।
ਜੀ। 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 ਜੀ।
ਉਹ ਕਲੀਅਰ ਲਿਖਿਆ ਆ ਵੀ ਮੇਰੀ ਜੋਗਣੀਆਂ ਜਿਹੜੀਆਂ ਮੇਰੀਆਂ ਵਾ ਬਿਮਾਰੀਆਂ ਬਣ ਕੇ ਦੁਨੀਆ ਤੇ ਆਉਣਗੀਆਂ। ਐਂਡ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਕਰੋਨਾ ਆਇਆ ਉਹ ਸਾਰੀ ਦੁਨੀਆ ਨੇ ਦੇਖ ਲਿਆ। ਤੁਸੀਂ ਮੰਨੋ ਜਾਂ ਨਾ ਮੰਨੋ, ਉਹ ਵੁਹਾਨ ਦੀ ਲੈਬ ਵਿੱਚ ਬਣਿਆ, ਚਾਈਨਾ ਨੇ ਉਹਨੂੰ ਲਿਆਂਦਾ, ਜੋ ਵੀ ਮੈਂ ਸੋ ਐਂਡ ਸੋ ਮੈਂ ਮੰਨਦਾ ਉਸ ਗੱਲ ਨੂੰ, ਐਗਜ਼ਿਸਟ ਕਰਦਾ ਵੀ ਹਾਂ ਉਹ ਕਰੋਨਾ ਦੇ ਪਿੱਛੇ ਕੋਈ ਵੱਡੀ ਏਜੰਸੀ ਵੀ ਹੋ ਸਕਦੀ ਆ, ILLUMINATI ਵੀ ਹੋ ਸਕਦੀ ਆ, ਫਰੀਮੇਸਨ ਵੀ ਹੋ ਸਕਦੀ ਆ, ਜਿਹੜੀਆਂ ਸੀਕਰੇਟ ਏਜੰਸੀਜ਼ ਕੰਮ ਕਰ ਰਹੀਆਂ ਇਸ ਵੇਲੇ ਨਿਊ ਵਰਲਡ ਆਰਡਰ ਦੁਨੀਆ ਤੇ ਲਾਗੂ ਕਰਨ ਦੇ ਲਈ ਇੱਕ ਏਜੰਡਾ ਚਲਾ ਰਹੀਆਂ।
ਜੀ।
ਮੈਂ ਕਹਿਣਾ ਵਾ ਕਿ ਉਹਨਾਂ ਦਾ ਰੋਲ ਹੋਊਗਾ, ਬਟ ਮੈਂ ਉਹਨਾਂ ਰੋਲ ਉਹਨਾਂ ਦੀ ਏਜੰਸੀਜ਼ ਤੋਂ ਉੱਪਰ ਵੀ ਇੱਕ ਮੇਨ ਏਜੰਸੀ ਜਿਹੜੀ ਆ, ਮੈਂ ਉਸ ਪਰਮਾਤਮਾ ਨੂੰ, ਉਹਨਾਂ ਦੇਵੀ ਦੇਵਤਿਆਂ ਨੂੰ, ਉਹਨਾਂ ਪੀਰਾਂ ਪੈਗੰਬਰਾਂ ਨੂੰ ਮੰਨਦਾ।
ਜੀ। ਹੂੰ ਹੂੰ
ਕਿ ਉਹ ਉਹਨਾਂ ਏਜੰਸੀਆਂ ਤੋਂ ਵੱਡੇ ਨਹੀਂ, ਹੈ ਨਾ?
ਹੂੰ
ਸੋ ਇਸ ਕਰਕੇ ਜਿਹੜੀਆਂ ਇਹ ਗੱਲਾਂ ਅੱਜ ਵਾਪਰ ਰਹੀਆਂ ਨਾ, ਇਹਨਾਂ ਗ੍ਰੰਥਾਂ ਦੇ ਵਿੱਚ ਕਈ ਸੌ ਸਦੀਆਂ ਸਾਲ ਪਹਿਲਾਂ ਲਿਖਿਆ ਜਾ ਚੁੱਕਾ ਆ।
ਹੂੰ ਤੁਸੀਂ ਬੇਸਿਕਲੀ ਦੁਰਗਾ ਸਤੁਤੀ ਦੀ ਗੱਲ ਕੀਤੀ, ਸੋ ਜੇਕਰ ਕਲਯੁਗ ਦਾ ਜ਼ਿਕਰ ਹੈ ਉਹ ਤਾਂ ਹਰ ਧਰਮ ਦੇ ਵਿੱਚ ਹੋਵੇਗਾ। ਸੋ ਅ, ਸਿੱਖ ਧਰਮ ਦੇ ਵਿੱਚ ਕੀ ਦਰਜ ਆ ਕਲਯੁਗ ਦੇ ਬਾਰੇ?
ਗੁਰੂ ਨਾਨਕ ਸਾਹਿਬ ਨੇ ਕਿਹਾ ਨਾ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਕਦਾਰ, ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਯਾਦ, ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਖਾਜ। ਉਹ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਕਲਯੁਗ ਦੇ ਵਿੱਚ ਜਿਹੜੇ ਘਰਾਂ ਦੇ ਵਿੱਚ ਬੱਚੇ ਜਨਮ ਲੈਣਗੇ, ਉਹ ਜਿੰਨ ਤੇ ਜਨੂਰੀਆਂ ਦੀ ਤਰ੍ਹਾਂ ਹੋਣਗੇ। ਉਹਨਾਂ ਦੇ ਅੰਦਰ ਉਹ ਤੱਤ ਪਾਏ ਜਾਣਗੇ, ਇਨਸਾਨਾਂ ਵਾਲੇ ਤੱਤ ਨਹੀਂ ਹੋਣਗੇ ਜਿਹੜੇ ਜਿੰਨਾਂ ਤੇ ਜਨੂਰੀਆਂ ਵਿੱਚ ਹੁੰਦੇ ਆ।
ਹੂੰ ਹੂੰ ਓਕੇ।
ਹੁਣ ਇੱਕ ਨਸ਼ੇ ਵਿੱਚ ਡੁੱਬਿਆ ਕੋਈ ਬੱਚਾ, ਉਹ ਆਪਣੇ ਹੀ ਪਿਤਾ ਦਾ ਕਤਲ ਕਰ ਰਿਹਾ, ਤੇ ਇਹ ਇਨਸਾਨ ਦਾ ਕੰਮ ਆ?
ਬਿਲਕੁਲ। ਨ-
ਮੈਂ ਨਹੀਂ ਮੰਨ ਸਕਦਾ ਕਿ ਕੋਈ ਪੁੱਤਰ ਆਪਣੇ ਪਿਤਾ ਦਾ ਕਤਲ ਕਰ ਦੇਵੇ, ਜਾਂ ਇੱਕ ਪੁੱਤਰ ਆਪਣੀ ਮਾਂ ਦੇ ਨਾਲ ਕੁਕਰਮ ਕਰ ਦੇਵੇ, ਜਾਂ ਇੱਕ ਭਰਾ ਇੱਕ ਭੈਣ ਨੂੰ ਮਾੜੀ ਅੱਖ ਨਾਲ ਵੇਖ ਲਵੇ।
ਜੀ।
ਮੈਂ ਇਹ ਨਹੀਂ ਮੰਨ ਸਕਦਾ। ਸੋ ਇਹ ਚੀਜ਼ਾਂ ਐਗਜ਼ਿਸਟ ਕਰ ਰਹੀਆਂ ਵਾ ਇਸ ਵੇਲੇ। ਉਹ ਗੁਰੂ ਨਾਨਕ ਸਾਹਿਬ ਨੇ ਜਿਹੜਾ ਕਿਹਾ ਸੀ ਵੀ ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਕਦਾਰ, ਆਪਣੀਆਂ ਜਨਾਨੀਆਂ ਦੇ ਪਿੱਛੇ ਲੱਗ ਕੇ ਆਪਣੇ ਮਾਂ ਪਿਓ ਤੋਂ ਮੁੱਖ ਮੋੜ ਲੈਣਗੇ।
ਜੀ।
ਇਹ ਗੱਲਾਂ ਗੁਰੂ ਨਾਨਕ ਸਾਹਿਬ ਕਈ ਸਦੀਆਂ ਪਹਿਲਾਂ ਸਾਨੂੰ ਲਿਖ ਕੇ ਦੇ ਗਏ ਆ, ਬਟ ਅਸੀਂ ਸਿਰਫ ਪੜ੍ਹਨਾ ਜਾਣਦੇ ਹਾਂ, ਸਾਨੂੰ ਸਿਰਫ ਪੜ੍ਹਨਾ ਹੀ ਆ, ਹੈ ਨਾ?
ਹੂੰ। ਜੀ।
ਜੇ ਕੋਈ ਬਹੁਤੀ ਦੁਨੀਆ ਤੇ ਪੜ੍ਹਨਾ ਵੀ ਛੱਡਦੀ ਜਾਂਦੀ ਹੈ, ਬਟ ਜਿਹੜੇ ਪੜ੍ਹਦੇ ਵੀ ਪਏ ਆ, ਰੀਡ ਵੀ ਕਰਦੇ ਪਏ, ਉਹ ਸਿਰਫ ਰੀਡ ਕਰ ਰਹੇ ਆ। ਉਹਨੂੰ ਸਮਝੋ, ਉਹਨੂੰ ਵਿਚਾਰੋ।
ਤੁਸੀਂ ਗੱਲਬਾਤ ਕਰ ਰਹੇ ਹੋ ਡਾਕਟਰ ਸਾਹਿਬ ਕਿ ਕਲਯੁਗ ਦੀ ਸ਼ੁਰੂਆਤ ਆ, ਹਜੇ ਅੰਤ ਨਹੀਂ ਆ।
ਹੂੰ ਹੂੰ
ਸੋ ਜਦੋਂ ਕਲਯੁਗ ਦਾ ਅੰਤ ਹੋਊਗਾ ਉਦੋਂ ਕਿਹੜੇ-ਕਿਹੜੇ ਮਤਲਬ ਸਿੰਪਟਮ ਅਸੀਂ ਦੇਖਾਂਗੇ ਕਿ ਜਾਂ ਕਹਿ ਸਕਦੇ ਕਿ ਕੀ ਉਦੋਂ ਕਿਹੜੇ ਪਰਿਵਰਤਨ ਹੋਣਗੇ ਜਾਂ ਉਦੋਂ ਕੀ ਸਾਨੂੰ ਦੇਖਣ ਨੂੰ ਮਿਲੇਗਾ ਜਦੋਂ ਕਲਯੁਗ ਦਾ ਅੰਤ ਹੋਵੇਗਾ?
ਦੇਖੋ, ਜੰਗਮ ਸ਼ਿਵ ਜੀ ਦੇ ਜੰਗਮ ਆ, ਤੇ ਉਹ ਟੱਲੀਆਂ ਵਜਾਉਂਦੇ ਆ, ਹੈਨਾ?
ਹੂੰ। ਹੂੰ।
ਐਂਡ ਕਈ ਗੈਰ ਮਤ ਦੇ ਉਹਨਾਂ ਦਾ ਮਜ਼ਾਕ ਵੀ ਉਡਾਉਂਦੇ ਆ।
ਹੂੰ।
ਮੈਂ ਕਦੀ ਵੀ ਨਹੀਂ ਕਹਿੰਦਾ ਇਹ ਗੱਲ, ਮਤਲਬ ਦਿਲ ਤੋਂ ਕਹਿਣਾ, ਮੈਂ ਮੰਨ ਲਓ ਮੇਰੀ ਬੇਨਤੀ, ਮਤਲਬ ਮੈਂ ਦਿਲ ਤੋਂ ਕਹਿਣਾ ਵੀ ਪਲੀਜ਼ ਜੇ ਤੁਸੀਂ ਕਿਸੇ ਨੂੰ ਮੰਨਦੇ ਨਹੀਂ ਨਾ, ਕਿਸੇ ਨੂੰ ਫੋਲੋ ਨਹੀਂ ਕਰਦੇ, ਤਾਂ ਪਲੀਜ਼ ਉਹਦਾ ਮਜ਼ਾਕ ਵੀ ਨਾ ਉਡਾਓ।
ਜੀ। ਹੂੰ। ਜੀ।
ਉਹ ਜੋ ਗਾ ਰਹੇ ਆ ਨਾ, ਸਦੀਆਂ ਤੋਂ ਗਾ ਰਹੇ ਆ, ਉਹ ਘਰ ਘਰ ਹੋਕਾ ਦੇ ਰਹੇ ਆ, ਦੁਨੀਆ ਨੂੰ ਅਵੇਅਰ ਕਰ ਰਹੇ, ਤੇ ਉਹਦੇ 'ਚ ਉਹ ਸਾਫ਼ ਕਹਿੰਦੇ ਆ, ਮੇਰਾ ਖਿਆਲ ਸ਼ਾਇਦ ਲੋਕ ਸੁਣਦੇ ਵੀ ਨਹੀਂ, ਜਾਂ ਉਹ ਫਾਸਟ ਬੋਲਦੇ ਆ ਜਾਂ ਉਹ ਫਿਰ ਬੜੀ ਤੇਜ਼ੀ ਨਾਲ ਬੋਲ ਜਾਂਦੇ ਆ, ਜਾਂ ਲੋਕ ਸੁਣਨਾ ਨਹੀਂ ਚਾਹੁੰਦੇ।
ਜੀ। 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 ਹੂੰ।
ਉਹ ਟੱਲੀ 'ਚ ਇੱਕ ਰੁਪਈਆ ਪਾ ਕੇ ਆਪਣੀ ਜ਼ਿੰਮੇਵਾਰੀ ਨੂੰ ਖਤਮ ਸਮਝਦੇ ਆ ਵੀ ਉਹ ਟੱਲੀ ਕਰਦੇ ਆ ਤੇ ਜਸਟ ਲਾਈਕ ਵਨ ਰੁਪੀਸ ਪਾਇਆ ਐਂਡ it's okay, ਹੈ ਨਾ?
ਜੀ।
ਉਹ ਕਲੀਅਰ ਗਾਉਂਦੇ। ਹੁਣ ਮੈਂ ਤੁਹਾਨੂੰ ਗਾ ਕੇ ਸੁਣਾਉਣਾ ਵਾਂ। ਪੰਜ ਸਾਲ ਕੀ ਕੰਨਿਆ ਹੋਗੀ, ਸੱਤ ਸਾਲ ਕੀ ਘਰ ਵਰ ਮੰਗੇ।
ਨੌ ਸਾਲ ਕੀ ਵਿਆਹ ਕਰਵਾਵੇ, ਬਾਰਾਂ ਤੇਰਾਂ ਕੀ ਪੁੱਤਰ ਖਿਲਾਵੇ, ਅਠਾਰਾਂ ਸਾਲ ਕੀ ਨਾਨੀ ਹੋਗੀ, ਐਸੇ ਜ਼ਮਾਨੇ ਆਣ ਲੱਗੇਂਗੇ, ਧਰਮ ਜਾਵੇ ਪਾਤਾਲ ਲੋਕ ਮੇ।
ਹੂੰ ਓਕੇ।
ਹੁਣ ਕਲੀਅਰ ਦੇਖੋ, ਮੈਂ ਜੇ ਹੁਣ ਮੈਂ ਤੇਜ਼ ਤੇਜ਼ ਗਾ ਕੇ ਸੁਣਾਵਾਂ, ਜਿੱਦਾਂ ਉਹ ਗਾਉਂਦੇ ਆ, ਪੰਜ ਸਾਲ ਕੀ ਕੰਨਿਆ ਹੋਗੀ, ਸੱਤ ਸਾਲ ਕੀ ਘਰ ਵਰ ਮੰਗੇ, ਨੌ ਸਾਲ ਕੀ ਵਿਆਹ ਕਰਵਾਵੇ, ਬਾਰਾਂ ਤੇਰਾਂ ਕੀ ਪੁੱਤਰ ਖਿਲਾਵੇ, ਅਠਾਰਾਂ ਸਾਲ ਕੀ ਨਾਨੀ ਹੋਗੀ, ਐਸੇ ਜ਼ਮਾਨੇ ਆਉਣ ਲੱਗੇ ਕਿ ਧਰਮ ਜਾਵੇ ਪਾਤਾਲ ਲੋਕ ਮੇ। ਹੁਣ ਤੁਹਾਨੂੰ ਸਮਝ ਨਹੀਂ ਲੱਗਣੀ, ਹੁਣ ਮੈਂ ਸਲੋ ਸਲੋ ਬੋਲ ਕੇ ਦੱਸਾਂਗਾ।
ਜੀ।
ਉਹ ਕਹਿੰਦੇ ਵੀ ਪੰਜ ਸਾਲ ਦੀ ਜਿਹੜੀ ਕੰਨਿਆ ਉਹ ਹੋ ਗਈ ਹੈ ਨਾ, ਉਹ ਸੱਤ ਸਾਲ ਦੀ ਵਰ ਮੰਗੇਗੀ, ਅਜੇ ਉਹ ਟਾਈਮ ਆਉਣਾ ਬਾਕੀ ਆ।
ਹੂੰ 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 ਮਤਲਬ ਕਹਿ ਸਕਦੇ ਹਾਂ ਜਿਹੜੀ ਤੁਸੀਂ ਲੱਛਣ ਦੱਸ ਰਹੇ ਹੋ, ਜਦੋਂ ਕਲਯੁਗ ਦੀ ਪੀਕ ਹੋਊਗੀ ਉਦੋਂ ਇਹ ਸਮਾਂ ਸਾਨੂੰ ਦੇਖਣ ਨੂੰ ਮਿਲੇਗਾ।
ਸੱਤ ਸਾਲ ਦੀ ਕੁੜੀ ਵਰ ਮੰਗੇਗੀ, ਨੌ ਸਾਲ ਦੀ ਵਿਆਹ ਕਰਵਾਊਗੀ। ਦੇਖੋ ਸਮਾਂ ਨਜ਼ਦੀਕ ਆ ਰਿਹਾ ਹੈ ਨਾ।
ਜੀ।
ਨੌ ਸਾਲ ਦੀ ਕੁੜੀ ਵਰ ਮੰਗੇਗੀ, ਬਾਰਾਂ ਤੇਰਾਂ ਸਾਲ ਦੀ ਪੁੱਤਰ ਖੜਾਊਗੀ, ਅਠਾਰਾਂ ਸਾਲ ਦੀ ਨਾਨੀ ਬਣੇਗੀ। ਉਹ ਇਹ ਤਾਂ ਅਜੇ ਹੋਇਆ ਹੀ ਨਹੀਂ। ਸੋ ਇਸ ਕਰਕੇ ਮੈਂ ਗੱਲ ਕਹਿ ਰਿਹਾ ਵਾਂ ਵੀ ਮੈਂ ਆਪਣੇ ਬਿਹਾਵ ਤੇ ਜਾਂ ਆਪਣੀ ਨੌਲੇਜ ਦੇ ਉੱਤੋਂ ਗੱਲ ਨਹੀਂ ਕਰ ਰਿਹਾ ਅਜੇ, ਹੈ ਨਾ।
ਜੀ।
ਜਿਹੜੀਆਂ ਮੇਰੀਆਂ ਇੰਟਿਊਸ਼ਨ ਆ ਉਹਨਾਂ ਦੇ ਉੱਤੇ ਗੱਲ ਆਪਾਂ ਬਾਅਦ 'ਚ ਕਰ ਲਾਂਗੇ।
ਜੀ।
ਮੈਂ ਤਾਂ ਅਜੇ ਦੁਰਗਾ ਸਤੂਤੀ ਦੀ ਗੱਲ ਕੀਤੀ, ਮੈਂ ਤਾਂ ਅਜੇ ਗੁਰੂ ਨਾਨਕ ਸਾਹਿਬ ਨੇ ਜੋ ਲਿਖਿਆ ਸਾਨੂੰ, ਜੋ ਕਿਹਾ ਸੀ ਉਹਦੇ ਬਾਰੇ ਗੱਲ ਕੀਤੀ। ਮੈਂ ਤਾਂ ਜੋ ਜੰਗਮ ਗਾਉਂਦੇ ਆ, ਸ਼ਿਵ ਮਹਿਮਾ, ਸ਼ਿਵ ਵਿਆਹ, ਸ਼ਿਵ ਸਤੂਤੀ, ਜੋ ਮਰਜ਼ੀ ਕਹਿ ਲਓ, ਜੋ ਉਹ ਗਾਉਂਦੇ ਆ, ਮੈਂ ਉਹਦੇ ਬਿਹਾਵ ਤੇ ਹੀ ਗੱਲ ਕਰ ਰਿਹਾ।
ਹੂੰ
ਅਜੇ ਤਾਂ ਮੈਂ ਆਪਣੇ ਕੋਲੋਂ ਤਾਂ ਕੁਛ ਕਿਹਾ ਹੀ ਨਹੀਂ, ਅਜੇ ਤਾਂ ਟਾਈਮ ਆਉਣਾ ਬਾਕੀ ਆ, ਅਜੇ ਅਠਾਰਾਂ ਸਾਲ ਦੀ ਨਾਨੀ ਬਣੀ ਨਹੀਂ। ਤੇ ਕਲਯੁਗ ਦਾ ਅੰਤ ਕਿੱਦਾਂ ਹੋ ਗਿਆ? ਕਲਯੁਗ ਨੇ ਤਾਂ ਆਪਣੀ ਪੀਕ ਤੇ ਅਜੇ ਆਉਣਾ ਵਾ। ਉਹਨਾਂ ਕਿਹਾ ਧਰਮ ਜਾਵੇ ਪਾਤਾਲ ਲੋਕ ਮੇ, ਧਰਮ ਛਿਪ ਜਾਏਗਾ, ਧਰਮ ਪਤਾਲ ਲੋਕ ਵਿੱਚ ਚਲਿਆ ਜਾਊਗਾ, ਧਰਮ ਦਾ ਨਾਂ ਨਿਸ਼ਾਨ ਦੁਨੀਆ ਤੋਂ ਮਿਟ ਜਾਏਗਾ, ਪਤਾਲ ਵਿੱਚ ਚਲਿਆ ਜਾਏਗਾ ਧਰਮ।
ਹੂੰ ਹੂੰ ਹੂੰ।
ਅਜੇ ਤਾਂ ਫਿਰ ਵੀ ਧਰਮ ਦਾ ਨਾਂ ਹੈ, ਅਜੇ ਤਾਂ ਫਿਰ ਵੀ ਧਰਮ ਦਾ ਤੱਤ ਬਾਕੀ ਆ। ਫਿਰ ਆਪਾਂ ਕਿੱਦਾਂ ਕਹਿ ਸਕਦੇ ਹਾਂ ਇਹ ਗੱਲ? ਜੇ
ਤੁਸੀਂ ਕਹਿ ਰਹੇ ਹੋ ਕਿ ਧਰਮ ਪਤਾਲ ਲੋਕ ਦੇ ਵਿੱਚ ਛਿਪ ਜਾਊਗਾ। ਸੋ ਧਰਮ ਦੇ ਨਾਲ ਅਕਸਰ ਅਸੀਂ ਤਿੰਨ ਧਾਮਾਂ ਨੂੰ ਜੋੜ ਕੇ ਦੇਖਦੇ ਹਾਂ, ਜਗਨਨਾਥ, ਕੇਦਾਰਨਾਥ ਤੇ ਇੱਕ ਹੋਰ ਅ, ਆਪਣਾ ਮੰਦਿਰ ਜੋਸ਼ੀ ਮਠ।
ਜੋਸ਼ੀ ਮੱਠ। ਹਾਂਜੀ ਹਾਂਜੀ
ਸੋ ਇਹਨਾਂ ਨੂੰ ਕਲਯੁਗ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਕਿ ਜਦੋਂ ਕਲਯੁਗ ਆਊਗਾ ਇਹ ਜਿਹੜੇ ਸਾਡੇ ਅ, ਬੜੇ ਹੀ ਧਾਰਮਿਕ ਜਿਹੜੇ ਸਥਾਨ ਨੇ ਇਹ ਲੁਪਤ ਹੋ ਜਾਣਾ। ਕੀ ਇਹ ਗੱਲ ਸੱਚ ਹੈ?
ਬਿਲਕੁਲ, ਉਹੀ ਤਾਂ ਮੈਂ ਕਹਿ ਰਿਹਾ, ਉਹੀ ਤਾਂ ਗੱਲ ਕਲੀਅਰ ਆ। ਧਰਮ ਜਾਵੇ ਪਾਤਾਲ ਲੋਕ ਮੇ। ਇਹ ਜਿਹੜੀਆਂ ਪਵਿੱਤਰ ਥਾਵਾਂ ਆ, ਬਦਰੀਨਾਥ ਆ, ਜਗਨਨਾਥਪੁਰੀ ਆ, ਹੈ ਨਾ, ਇਹਨਾਂ ਦੇ ਉੱਤੋਂ ਸਾਨੂੰ ਸਿੰਪਟਮਸ ਮਿਲਣੇ ਸ਼ੁਰੂ ਹੋ ਜਾਣਗੇ। ਬਟ ਉਹ ਸਿੰਪਟਮਸ ਹੋਣਗੇ ਜਿਹੜੀ ਭਵਿਸ਼ਮਲਕਾ ਦੇ ਵਿੱਚ ਲਿਖਿਆ ਸੰਤ ਅਚੁੱਤਿਆਨੰਦ ਬੜੇ ਸਤਿਕਾਰਯੋਗ ਆ। ਭਵਿਸ਼ਮਲਕਾ ਅੱਜ ਕੱਲ੍ਹ ਬਹੁਤ ਚਰਚਾ ਵਿੱਚ ਹੈ। ਤਾਂ ਭਵਿਸ਼ਮਲਕਾ ਦੇ ਵਿੱਚ ਇਹ ਕਿਹਾ ਗਿਆ ਵਾ ਵੀ ਕਲਯੁਗ ਦਾ ਅੰਤ ਹੋਊਗਾ। ਉਹਨਾਂ ਨੇ ਆਪਣੇ ਨਜ਼ਰੀਏ ਨਾਲ ਜੋ ਉਹਨਾਂ ਨੂੰ ਇੰਟਿਊਸ਼ਨ ਸੀ ਉਹਨਾਂ ਦੀ, ਉਹ ਵੈਲ ਐਂਡ ਗੁੱਡ ਹੋਊਗੀ, ਹੈ ਨਾ। ਉਹਨਾਂ ਦੇ ਸ਼ਾਇਦ ਕਹਿਣ ਦਾ ਲਹਿਜਾ ਕੁਛ ਹੋਰ ਹੋਊਗਾ, ਉਹਨੂੰ ਪ੍ਰਚਾਰਿਆ ਕੁਛ ਹੋਰ ਢੰਗ ਨਾਲ ਜਾ ਰਿਹਾ।
ਜੀ।
ਮੈਂ ਨਹੀਂ, ਮੈਨੂੰ ਥੋੜ੍ਹੀ ਜਿਹੀ ਜਿੰਨੀ ਕੁ ਮੇਰੀ ਇੰਟਿਊਸ਼ਨ ਹੈ, ਮੈਨੂੰ ਪਤਾ ਵਾ ਕਿ ਭਵਿੱਖ ਮਲਕਾ ਦੇ ਵਿੱਚ ਜੋ ਭਵਿੱਖ ਮਲਕਾ ਇਸ ਵੇਲੇ ਦੁਨੀਆ ਦੇ ਵਿੱਚ ਇੱਕ ਸੌ ਅੱਸੀ ਰੁਪਏ ਦੀ ਕਿਤਾਬ ਵਿਕਦੀ ਪਈ ਹੈ, ਜਿਹੜਾ ਮਰਜ਼ੀ ਜਾ ਕੇ ਬਾਜ਼ਾਰੋਂ ਲੈ ਲਵੇ। ਮੈਨੂੰ ਨਹੀਂ ਲੱਗਦਾ ਅਸਲੀ ਭਵਿੱਖ ਮਲਕਾ ਹੈ। ਅਸਲੀ ਭਵਿੱਖ ਮਲਕਾ ਤਾਂ ਸੀਕਰੇਟ ਸੀ, ਜਿਹੜੇ ਜਗਨਨਾਥ ਧਾਮ ਦੇ ਪੰਡਤ ਸੀ, ਉਹਨਾਂ ਦੇ ਕੋਲ ਸੀਕਰੇਟ ਪਈ ਰਹੀ ਇੰਨੇ ਸਾਲ, ਦੁਨੀਆ ਦੇ ਕੋਲ ਆਈ ਨਹੀਂ। ਤੇ ਇੱਕਦਮ ਇੱਕ ਸੌ ਅੱਸੀ ਰੁਪਏ ਦੀ ਕਿਤਾਬ ਕਿੱਦਾਂ ਮਾਰਕੀਟ ਦੇ ਵਿੱਚ ਆ ਕੇ ਦੁਨੀਆ ਨੂੰ ਭਵਿੱਖ ਮਲਕਾ ਬਣ ਕੇ ਦੁਨੀਆ ਨੂੰ ਦੱਸਣ ਲੱਗ ਪਈ ਵੀ ਦੁਨੀਆ ਦਾ ਅੰਤ ਹੋ ਜਾਊਗਾ।
ਹੂੰ ਹੂੰ
ਉਹ ਮੈਨੂੰ ਲੱਗਦਾ ਉਹ ਜਿੱਦਾਂ ਸੌ ਸਾਖੀ ਜਿਹੜੀ ਕਹਿੰਦੇ ਆ ਵੀ ਹੱਥ ਗੁਰੂ ਗੋਬਿੰਦ ਸਿੰਘ ਜੀ ਦੀ ਬਾਰੇ ਦੱਸਦੀ ਹੈ, ਉਹਦਾ ਅਸਲੀ ਰੂਪ ਜਿਹੜਾ ਸੀ ਉਹ ਅੰਗਰੇਜ਼ਾਂ ਨੇ ਛੁਪਾ ਲਿਆ ਸੀ, ਅਸਲੀ ਤਾਂ ਲੋਕਾਂ ਦੇ ਕੋਲ ਆਈ ਨਹੀਂ, ਉਹ ਚੀਜ਼ ਤਾਂ ਅਜੇ ਤੱਕ ਲੁਪਤ ਆ।
ਜੀ। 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 ਜੀ।
ਉਹ ਮੈਨੂੰ ਲੱਗਦਾ ਭਵਿੱਖ ਮਲਕਾ ਵੀ ਕਿਸੇ ਏਜੰਸੀ ਦੇ ਥਰੂ ਉਹਨੂੰ ਅੰਦਰੋਂ ਅੰਡਰਗਰਾਉਂਡ ਕਰਕੇ ਲੁਕਾ ਲਿਆ ਗਿਆ ਐਂਡ ਉਹਨੂੰ ਆਪਣੇ ਤਰੀਕੇ ਨਾਲ ਮੈਨੀਪੂਲੇਟ ਕਰਕੇ ਲੋਕਾਂ ਦੇ ਵਿੱਚ ਸੁੱਟ ਦਿੱਤਾ ਗਿਆ, ਉਹਨੂੰ ਪੇਸ਼ ਕਰ ਦਿੱਤਾ ਗਿਆ ਵੀ ਲੋਕ ਇਹ ਕਹਿਣ ਵੀ ਕਲਯੁਗ ਦਾ ਅੰਤ ਆ ਗਿਆ।
ਹੂੰ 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 ਹੂੰ
ਹੁਣ ਇਹ ਕੀ ਪਲੈਨਿੰਗ ਆ, ਇਹ ਸਮਾਂ ਤੁਹਾਡੇ ਸਾਹਮਣੇ ਸੱਚ ਲੈ ਕੇ ਆਊਗਾ।
ਹੂੰ ਸੋ ਅਕਸਰ ਡਾਕਟਰ ਸਾਹਿਬ ਕਿਹਾ ਜਾਂਦਾ, ਜਦੋਂ ਕਿਸੇ ਚੀਜ਼ ਦੀ ਅੱਤ ਹੋ ਜਾਂਦੀ ਹੈ ਫਿਰ ਉਸ ਚੀਜ਼ ਦਾ ਅੰਤ ਤੈਅ ਆ। ਜਦੋਂ ਕਲਯੁਗ ਆਪਣੇ ਚਰਮ ਸੀਮਾ ਤੇ ਚਰਮ ਪੀਕ ਤੇ ਹੋਏਗਾ, ਕੀ ਉਦੋਂ ਕੋਈ ਭਗਵਾਨੀ ਰੂਪ ਅਵਤਾਰ ਲਵੇਗਾ ਜਿਹੜਾ ਇਸ ਕਲਯੁਗ ਦਾ ਅੰਤ ਕਰੇਗਾ?
ਦੇਖੋ, ਜਦੋਂ ਵੀ ਅੱਤ ਹੋਈ ਆ, ਅੱਤ ਦਾ ਅੰਤ ਕਰਨ ਲਈ ਅਵਤਾਰ ਤਾਂ ਆਉਣਾ ਹੀ ਆ।
ਜੀ। ਜੀ।
ਸੋ ਐਂਡ ਦੇ ਉੱਤੇ ਤਾਂ ਕਲਕੀ ਨੇ ਆਉਣਾ ਆ, ਕਲਕੀ ਨੇ ਜਨਮ ਲੈਣਾ ਆ, ਵਿਸ਼ਨੂੰ ਭਗਵਾਨ ਦਾ ਅਵਤਾਰ ਹੋਊਗਾ, ਦਸਵਾਂ ਅਵਤਾਰ ਕਲਕੀ, ਉਹਨਾਂ ਨੇ ਜਨਮ ਲੈਣਾ ਆ ਐਂਡ ਉਹ ਸਤਯੁਗ ਦੀ ਸਥਾਪਨਾ ਕਰਨਗੇ, ਇਹ ਸੱਚ ਆ।
ਜੀ। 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 ਜੀ।
ਪਰ ਮੇਰੀ ਓਪੀਨੀਅਨ ਆ, ਜੋ ਮੈਂ ਸੋਚਦਾ ਵਾਂ ਵੀ ਕਲਕੀ ਦੇ ਆਉਣ ਤੱਕ ਆਪਾਂ ਕਲਕੀ ਦੀ ਵੇਟ ਕਿਉਂ ਕਰੀਏ?
ਹੂੰ ਹੂੰ ਜੀ।
ਆਪਾਂ ਇਹ ਕਿਉਂ ਸੋਚ ਕੇ ਬੈਠੇ ਹਾਂ, ਇੱਕ ਇਮੈਜੀਨੇਸ਼ਨ ਆਪਣੇ ਦਿਮਾਗ ਦੇ ਵਿੱਚ ਬਣਾ ਕੇ ਬੈਠੇ ਹਾਂ ਵੀ ਅਸੀਂ ਜੋ ਮਰਜ਼ੀ ਕਰੀਏ, ਹੈ ਨਾ, ਆਪਾਂ ਜੋ ਮਰਜ਼ੀ ਕਰੀਏ, ਜਿਹੋ ਜਿਹੇ ਮਰਜ਼ੀ ਕਰਮ ਕਰੀਏ, ਮਤਲਬ ਲੁੱਟੀਏ ਦੁਨੀਆ ਨੂੰ, ਜੋ ਮਰਜ਼ੀ ਕਰੀਏ, ਕਿਸੇ ਨੂੰ ਵੱਧ ਘੱਟ ਬੋਲੀਏ, ਬਦਕਲਾਮੀ ਕਰੀਏ, ਜੋ ਮਰਜ਼ੀ ਖਾਈਏ ਪੀਏ, ਮੌਜ ਉਡਾਈਏ, ਹੈ ਨਾ, ਜੋ ਬੇਈਮਾਨੀ ਠੱਗੀ ਕਰ ਸਕਦੇ ਹਾਂ ਉਹ ਕਰੀਏ, ਤੇ ਐਂਡ ਦੇ ਉੱਤੇ ਆ ਕੇ ਕਲਕੀ ਸਾਨੂੰ ਬਚਾ ਲਏਗਾ।
ਹੂੰ ਹੂੰ ਜੀ। ਜੀ। ਹੂੰ ਹੂੰ
ਅਸੀਂ ਖੁਦ ਆਪਣੇ ਆਪ ਨੂੰ ਕਿੰਨਾ ਕੁ ਪ੍ਰਿਪੇਅਰ ਕੀਤਾ ਹੈ?
ਹੂੰ।
ਕਲਕੀ ਤੇ ਆਊ ਤੇ ਕਲਕੀ ਸਾਨੂੰ ਸਤਯੁਗ ਦੇ ਵਿੱਚ ਲੈ ਕੇ ਵੀ ਜਾਊ, ਪਰ ਕੀ ਸਾਡੀਆਂ ਕਰਤੂਤਾਂ ਸਤਯੁਗ ਵਿੱਚ ਜਾਣ ਵਾਲੀਆਂ ਹੋਣਗੀਆਂ?
ਜੀ। ਜੀ।
ਕਿ ਸਤਯੁਗ ਦੇ ਵਿੱਚ ਪ੍ਰਵੇਸ਼ ਕਰਨ ਦੇ ਆਪਾਂ ਲਾਇਕ ਹੋਵਾਂਗੇ?
ਜੀ।
ਪਹਿਲਾਂ ਆਪਣੇ ਆਪ ਨੂੰ ਤਿਆਰ ਤੇ ਕਰੋ।
ਜੀ।
ਸਤਯੁਗ ਦਾ ਨਾਮ ਕੀ ਹੈ? ਸੱਚ ਯੁੱਗ, ਸੱਚ ਦਾ ਯੁੱਗ।
ਜੀ।
ਤੋ ਸੱਚ ਦੇ ਯੁੱਗ ਦੇ ਵਿੱਚ ਝੂਠ ਤਾਂ ਪ੍ਰਵੇਸ਼ ਹੀ ਨਹੀਂ ਕਰ ਸਕੂਗਾ।
ਜੀ।
ਤੇ ਫਿਰ ਆਪਾਂ ਕਿੱਦਾਂ ਇਹ ਗੱਲ ਫਟਾਫਟ ਕਹੀ ਜਾ ਰਹੇ ਹਾਂ ਵੀ ਨਹੀਂ ਕਲਯੁਗ ਦਾ ਅੰਤ ਆ, ਐਂਡ ਅਸੀਂ ਤਾਂ ਬੜੇ ਚੁੱਪ ਕਰਕੇ ਜਿਵੇਂ ਡੀਲੈਕਸ ਬੱਸ 'ਚ ਬਹਿ ਕੇ ਤੇ ਇਹ ਆਪਣਾ ਇਹ ਕਲਯੁਗ ਚੋਂ ਲੰਘ ਕੇ ਤੇ ਜਿੱਦਾਂ ਆਪਾਂ ਬਾਰਡਰ ਟੱਪਦੇ ਆ ਨਾ ਹਰਿਆਣੇ ਦਾ, ਦਿੱਲੀ ਦਾ, ਤੇ ਉਹ ਬਾਰਡਰ ਆਪਾਂ ਟੱਪਣਾ ਵਾ ਐਂਡ ਅਗਲੇ ਬੰਨੇ ਸਤਯੁਗ ਸਾਨੂੰ ਤਿਆਰ ਖੜਾ ਮਿਲਣਾ ਵਾ।
ਜੀ। ਜੀ। ਹੂੰ।
ਇਹੀ ਆ ਨਾ, ਇੱਦਾਂ ਸਤਯੁਗ 'ਚ ਨਹੀਂ ਜਾਇਆ ਜਾਣਾ।
ਜੀ। ਜੀ।
ਸਤਯੁਗ 'ਚ ਜਾਣ ਵਾਸਤੇ ਸੱਚ ਦੇ ਗੁਣ ਧਾਰਨ ਕਰਨੇ ਪੈਣੇ ਆ।
ਸੱਚ ਦੇ ਗੁਣ ਕਿਹੜੇ ਕਿਹੜੇ ਨੇ?
ਦਇਆ, ਧਰਮ, ਇਨਸਾਨੀਅਤ, ਹਰ ਇੱਕ ਨੂੰ ਪਿਆਰ ਦੀ ਨਿਗਾਹ ਨਾਲ ਦੇਖਣਾ, ਇੱਕ ਦੂਜੇ ਦੇ ਧਰਮ ਦੀ ਇੱਜ਼ਤ ਕਰਨੀ, ਰਿਸਪੈਕਟ ਕਰਨੀ।
ਜੀ। ਜੀ। ਪਰ ਜਿੱਦਾਂ ਡਾਕਟਰ ਸਾਹਿਬ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਕਲਯੁਗ ਦਾ ਜ਼ੋਰ ਆ, ਕਲੀ ਦਾ ਜ਼ੋਰ ਆ, ਤੇ ਜਿਸ ਅ, ਜਿਸ ਵੀ ਕਹਿ ਲਓ ਰਾਜੇ ਦਾ ਰਾਜ ਹੁੰਦਾ ਆ, ਉਹ ਰਾਜਾ ਚਾਹੁੰਦਾ ਆ ਕਿ ਮੇਰੇ ਹੀ ਗੁਣ ਮੇਰੀ ਪ੍ਰਜਾ ਦੇ ਵਿੱਚ ਪਾਏ ਜਾਣ। ਸੋ ਲੋਕ ਕਿੱਦਾਂ ਧਾਰਮਿਕ ਗੁਣਾਂ ਨੂੰ ਆਪਣੇ ਅੰਦਰ ਰੱਖ ਪਾਉਣਗੇ ਜ਼ਿਆਦਾ ਸਮੇਂ ਤੱਕ?
ਦੇਖੋ, ਜਿਹੜੇ ਤਾਂ ਸਪਿਰਚੁਅਲ ਆ, ਉਹਨਾਂ ਨੂੰ ਤਾਂ ਪਤਾ ਵਾ ਇਸ ਗੱਲ ਦਾ ਵੀ ਜੋ ਮਰਜ਼ੀ ਦੁੱਖ ਆਵੇ, ਸੁੱਖ ਆਵੇ, ਆਪਾਂ ਤਾਂ ਚੱਲਣਾ ਹੀ ਸੱਚ ਦੇ ਨਾਲ ਆ।
ਜੀ। ਜੀ। ਜੀ।
ਆਪਾਂ ਤਾਂ ਸੈਟਨਿਜ਼ਮ ਨੂੰ ਫੋਲੋ ਕਰਨਾ ਹੀ ਨਹੀਂ, ਅਸੀਂ ਤਾਂ ਸ਼ੈਤਾਨ ਨਾਲ ਜਾਣਾ ਹੀ ਨਹੀਂ, ਅਸੀਂ ਤਾਂ ਖੜੇ ਆ ਸੱਚ ਨਾਲ, ਅਸੀਂ ਤਾਂ ਖੜਾ ਵਾਂ ਖੜੇ ਆ ਉਸ ਪਰਮਾਤਮਾ ਦੀ, ਅੱਲਾ ਵਾਹਿਗੁਰੂ ਈਸ਼ਵਰ ਦੀ ਐਨਰਜੀ ਨਾਲ, ਉਹਦੇ ਨਾਲ ਕਨੈਕਟਡ ਆ।
ਹੂੰ। ਜੀ। ਜੀ।
ਤੇ ਉਹ ਫਿਰ ਕੁਛ ਕੁ ਜਿਹੜਾ ਸਮਾਂ ਆਉਣਾ ਵਾ, ਉਹਦੇ ਲਈ ਆਪਣੇ ਆਪ ਨੂੰ ਪ੍ਰਿਪੇਅਰ ਕਰੋ।
ਜੀ। ਤੁਸੀਂ ਗੱਲ ਕੀਤੀ ਹੈ ਕਿ ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਹਜ਼ਾਰ ਤੀਹ ਤੱਕ ਬਹੁਤ ਵੱਡੀ ਜਿਹੜੀ ਆ ਉਥਲ-ਪੁਥਲ ਹੋਣੀ ਹੈ।
ਹੂੰ ਹੂੰ
ਸੋ ਕਿਹੜੀ-ਕਿਹੜੀਆਂ ਚੀਜ਼ਾਂ, ਕਿਹੜੇ-ਕਿਹੜੇ ਬਦਲਾਵ ਜਿਹੜੇ ਸਾਨੂੰ ਦੋ ਹਜ਼ਾਰ ਪੱਚੀ ਤੋਂ ਤੀਹ ਦੇ ਜਿਹੜੇ ਦਰਮਿਆਨ ਹੈ, ਉਹ ਦੇਖਣ ਨੂੰ ਮਿਲ ਸਕਦੇ ਨੇ?
ਦੇਖੋ, ਦੋ ਹਜ਼ਾਰ ਪੱਚੀ ਤੋਂ ਬਾਅਦ ਜਿਹੜੇ ਮੇਨ ਚਾਂਸਸ ਆ, ਉਹ ਆ ਵਰਲਡ ਵਾਰ ਲੱਗਣ ਦੇ।
ਜੀ।
ਵਰਲਡ ਵਾਰ ਲੱਗੇਗੀ ਐਂਡ ਹੰਡਰਡ ਇੱਕ ਸੌ ਇੱਕ ਪਰਸੈਂਟ ਸ਼ੋਰ ਹੈ ਵੀ ਉਹ ਲੱਗਣੀ ਆ।
ਜੀ।
ਵਰਲਡ ਵਾਰ ਜਦੋਂ ਲੱਗਣੀ ਆ ਤੇ ਇਸ ਵਾਰੀ ਵਰਲਡ ਵਾਰ ਕੋਈ ਮਾੜੀ ਮੋਟੀ ਵਰਲਡ ਵਾਰ ਨਹੀਂ ਹੋਣੀ।
ਹੂੰ ਹੂੰ।
ਜਿਹੜੀਆਂ ਪਹਿਲੀਆਂ ਦੋ ਵਰਲਡ ਵਾਰ ਹੋਈਆਂ ਵਾ, ਉਹਨਾਂ ਦੇ ਵਿੱਚ ਇੰਨਾ ਜਾਨੀ ਮਾਲੀ ਨੁਕਸਾਨ ਜਿੰਨਾ ਵੀ ਹੋਇਆ ਸੀ ਉਸ ਵੇਲੇ, ਜਿੰਨਾ ਕੁ ਆਪਾਂ ਪੜ੍ਹਦੇ ਹਾਂ ਹਿਸਟਰੀ ਦੇ ਵਿੱਚ, ਓਨਾ ਨਹੀਂ ਸੀ ਹੋਇਆ।
ਹੂੰ। ਜੀ। ਜੀ।
ਬਟ ਇਸ ਵਾਰੀ ਜਿਹੜਾ ਨੁਕਸਾਨ ਆ, ਉਹ ਐਕਸਟਰੀਮ ਲੈਵਲ ਤੇ ਆ, ਕਿਉਂਕਿ ਪਰਮਾਣੂ ਬੰਬ, ਨਿਊਕਲੀਅਰ ਬੰਬ ਬਣ ਚੁੱਕੇ ਆ।
ਜੀ।
ਐਂਡ ਅਸੀਂ ਇੱਥੇ ਬੈਠ ਕੇ ਸੋਚਦੇ ਆ ਵੀ ਅਸੀਂ ਸੇਫ ਆ।
ਜੀ।
ਜਿਨ੍ਹਾਂ ਦੀ ਅੱਜ ਰੂਸ ਯੂਕਰੇਨ ਦੇ ਵਿੱਚ ਜੰਗ ਲੱਗੀ ਆ, ਤੇ ਜਿਹੜੇ ਉਹ ਕੰਟਰੀਜ਼ ਦੇ ਉੱਤੇ ਜੋ ਕੁਝ ਬੰਬਾਰੀ ਹੋਈ ਆ, ਜਿਹੜੇ ਉੱਥੇ ਲੋਕ ਮਰ ਚੁੱਕੇ ਆ, ਹੈਨਾ, ਅਸੀਂ ਸੋਚਦੇ ਆ ਵੀ ਉੱਥੇ ਹੋਇਆ ਵਾ, ਇੱਥੇ ਨਹੀਂ ਹੋਣਾ।
ਜੀ। ਜੀ। ਜੀ।
ਇਹੀ ਹੈ ਨਾ ਸਾਡੀ ਸੋਚ ਕਹਿੰਦੀ ਵੀ ਜੇ ਇਜ਼ਰਾਈਲ ਦੇ ਵਿੱਚ ਤੇ ਉਹ ਹਮਾਸ ਦੀ ਜਿਹੜੀ ਜੰਗ ਲੱਗੀ ਆ, ਉਹ ਇੱਥੇ ਨਹੀਂ ਹੋਣੀ, ਜਾਂ ਚੀਨ ਤੇ ਤਾਈਵਾਨ 'ਚ ਲੜਾਈ ਲੱਗ ਗਈ ਤਾਂ ਸਾਡੇ ਨਹੀਂ ਲੱਗਣੀ।
ਜੀ। ਹੂੰ।
ਜੇ ਉੱਥੇ ਨੁਕਸਾਨ ਹੋਇਆ ਤੇ ਨੈਚੁਰਲੀ ਗੱਲ ਜੇ ਜੇ ਵਰਲਡ ਵਾਰ ਲੱਗਦੀ ਆ, ਇਫੈਕਟ ਇੱਥੇ ਵੀ ਹੋਊਗਾ, ਕਿਉਂਕਿ ਜੇ ਇੱਕ ਨਿਊਕਲੀਅਰ ਬੰਬ ਇੱਕ ਨਿਊਕਲੀਅਰ ਬੰਬ ਕਿਸੇ ਹੋਰ ਕੰਟਰੀ ਦੇ ਉੱਤੇ ਡਿੱਗਦਾ ਆ, ਤੇ ਅੱਜ ਉਹ ਬੰਬ ਨਹੀਂ ਆ ਜਿਹੜਾ ਜਾਪਾਨ ਦੇ ਹੀਰੋਸ਼ੀਮਾ ਤੇ ਨਾਗਾਸਾਕੀ ਤੇ ਸੁੱਟਿਆ ਗਿਆ ਸੀ ਤੇ ਸਿਰਫ ਉਹ ਦੋ ਸ਼ਹਿਰ ਤਬਾਹ ਹੋਏ ਸੀ।
ਹੂੰ। ਹੂੰ ਹੂੰ ਹੂੰ। ਜੀ।
ਅੱਜ ਇੱਕ ਬੰਬ ਪੂਰੀ ਦੀ ਪੂਰੀ ਦੁਨੀਆ ਨੂੰ ਤਬਾਹ ਕਰਨ ਦੀ ਸਮਰੱਥਾ ਰੱਖਦਾ ਹੈ ਵੀ ਲੋਕ ਸੁੱਤੇ ਤੇ ਸੁੱਤੇ ਹੀ ਰਹਿ ਜਾਣਗੇ। ਇਹੋ ਇਹੋ ਜਿਹੇ ਬੰਬ, ਇਹੋ ਇਹੋ ਜਿਹੀਆਂ ਮਿਜ਼ਾਈਲਾਂ ਬਣ ਚੁੱਕੀਆਂ। ਅਮਰੀਕਾ ਉੱਥੋਂ ਚਾਹਵੇ ਤੇ ਇੱਥੇ ਇੰਡੀਆ ਦਾ ਜਿਹੜਾ ਮਰਜ਼ੀ ਸ਼ਹਿਰ ਤਬਾਹ ਕਰ ਸਕਦਾ। ਇੰਨੀ ਇੰਨੀ ਦੂਰੀ ਦੀਆਂ ਮਿਜ਼ਾਈਲਾਂ ਇਨਸਾਨ ਨੇ ਖੁਦ ਆਪਣੇ ਖਾਤਮੇ ਲਈ ਤਿਆਰ ਕਰ ਲਈਆਂ।
ਹੂੰ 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 ਹੂੰ। ਇਸ ਦਾ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਪੱਚੀ ਤੋਂ ਬਾਅਦ ਦੋ ਜਿਹੜੇ ਮੁੱਖ ਬਦਲਾਵ ਸਾਨੂੰ, ਜਾਂ ਕਹਿ ਲਓ ਕਿ ਇੱਕ ਤਾਂ ਮਹਾਮਾਰੀ, ਇੱਕ ਜਿਹੜਾ ਵਿਸ਼ਵ ਯੁੱਧ ਹੈ, ਇਹ ਦੋ ਸਾਨੂੰ ਪੱਕੇ ਤੌਰ ਤੇ ਜਿਹੜੇ ਆ ਇਹ ਦੋ ਦੇਖਣ ਨੂੰ ਮਿਲ ਸਕਦੇ ਆ।
ਦੇਖੋ, ਜੋ ਸ਼ਾਸਤਰਾਂ ਵਿੱਚ ਲਿਖਿਆ ਵਾ, ਉਹਦੇ ਵਿੱਚ ਲਿਖਿਆ ਮੇਰੀ ਜੋਗਣੀਆਂ ਬਣੇਗੀ ਬਿਮਾਰੀ। ਜੋ ਮੈਂ ਆਪਣੀ ਇੰਟਿਊਸ਼ਨ ਦੇ ਨਾਲ ਵੇਖ ਰਿਹਾ ਵਾਂ, ਜੋ ਮੈਨੂੰ ਨਜ਼ਰ ਆ ਰਿਹਾ ਵਾ, ਮਤਲਬ ਚੌਂਹਠ ਤਰ੍ਹਾਂ ਦੀਆਂ ਬਿਮਾਰੀਆਂ, ਚੌਂਹਠ ਟਾਈਪਸ ਆਫ ਬਿਮਾਰੀਆਂ ਦੁਨੀਆ ਦੇ ਉੱਤੇ ਅਟੈਕ ਕਰਨਗੀਆਂ।
ਚੌਂਹਠ ਤਰ੍ਹਾਂ ਦੀਆਂ।
ਹਾਂਜੀ, ਐਂਡ ਇਹ ਅਸੁਰੀ ਸ਼ਕਤੀਆਂ ਨੇ ਅਟੈਕ ਦੋ ਹਜ਼ਾਰ ਉੱਨੀ ਤੋਂ, ਕਰੋਨਾ ਕਾਲ ਜਦੋਂ ਆਇਆ ਸੀ ਉਦੋਂ ਤੋਂ ਸ਼ੁਰੂ ਕਰ ਦਿੱਤਾ ਸੀ।
ਹੂੰ। ਹੂੰ ਹੂੰ।
ਐਂਡ ਜਿਹੜੇ ਸਪਿਰਚੁਅਲੀ ਹਾਇਰ ਆ, ਜਿਹੜੇ ਮੈਡੀਟੇਸ਼ਨ ਵਿੱਚ ਬੈਠਦੇ ਆ, ਜਿਹੜੇ ਕਨੈਕਟਡ ਆ ਐਨਰਜੀ ਦੇ ਨਾਲ, ਉਹ ਸੁਪਰ ਪਾਵਰ ਦੇ ਨਾਲ ਕਨੈਕਟਡ ਆ, ਆਪਣੇ ਗੁਰੂ ਪੀਰ ਦੇ ਨਾਲ ਕਨੈਕਟਡ ਆ, ਜਿਨ੍ਹਾਂ ਨੂੰ ਮੈਸੇਜ ਆਉਂਦੇ ਆ, ਉਹ ਮੈਸੇਜ ਡੀਕੋਡ ਹੁੰਦੇ ਆ, ਉਹਨਾਂ ਨੂੰ ਪਤਾ ਆ ਵੀ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਬਹੁਤ ਵੱਡੀਆਂ ਅਸੁਰੀ ਸ਼ਕਤੀਆਂ ਜਿਹੜੀਆਂ, ਰਾਖਸ਼ੀ ਤਾਕਤਾਂ ਜਿਹੜੀਆਂ, ਉਹ ਦੁਨੀਆ ਤੇ ਹਮਲਾ ਕਰ ਚੁੱਕੀਆਂ।
ਹੂੰ। ਤੁਹਾਡੇ ਕਹਿਣ ਦਾ ਮਤਲਬ ਕਿ ਦੋ ਹਜ਼ਾਰ ਉੱਨੀ ਦਾ ਜਿਹੜਾ ਕਰੋਨਾ ਕਾਲ ਸੀਗਾ, ਜਿਹੜਾ ਭਿਆਨਕ ਮਹਾਮਾਰੀ ਦਾ ਇੱਕ ਕਾਲ ਸੀਗਾ, ਉਹ ਅਸੂਰੀ ਸ਼ਕਤੀਆਂ ਦੀ ਦੇਣ ਸੀਗੀ?
ਬਿਲਕੁਲ ਅਸੂਰੀ ਸ਼ਕਤੀਆਂ ਦੀ ਹੀ ਦੇਣ ਸੀ। ਉਹਦੇ ਪਿੱਛੇ ਕਹਿ ਸਕਦੇ ਆ ਵੀ ILLUMINATI ਵੀ ਹੋ ਸਕਦੀ ਆ, ਫਰੀਮੇਸਨ ਵੀ ਹੋ ਸਕਦਾ, ਕਈ ਸੀਕਰੇਟ ਏਜੰਸੀਜ਼ ਵੀ ਕੰਮ ਕਰ ਰਹੀਆਂ। ਜਿੱਦਾਂ ਕਹਿ ਸਕਦੇ ਆ ਵੀ ਇੰਡੀਅਨ ਏਜੰਸੀ, ਜਿੱਦਾਂ ਰਾਅ ਦਾ ਨਾਂ ਲਿਆ ਜਾਂਦਾ ਆ, ਸੀਕਰੇਟ ਏਜੰਸੀਜ਼ ਆ ਜਿਨ੍ਹਾਂ ਨੂੰ ਕਦੀ ਕਿਸੇ ਨੇ ਵੇਖਿਆ ਹੀ ਨਹੀਂ, ਹੈ ਨਾ।
ਹੂੰ ਹੂੰ ਹੂੰ
ਮੋਸਾਦ ਦਾ ਨਾਂ ਲੈਂਦੇ ਆ ਜਿਹੜੀਆਂ ਇਰਾਨ ਵਗੈਰਾ ਦੇ ਵਿੱਚ ਜੋ ਵੀ ਆ, ਸੀਕਰੇਟ ਏਜੰਸੀਜ਼ ਦਾ ਨਾਂ ਚੱਲਦਾ।
ਜੀ। ਹੂੰ ਹੂੰ ਹੂੰ
ਸੋ ਸ਼ੈਤਾਨ ਦੀਆਂ ਵੀ ਸੀਕਰੇਟ ਏਜੰਸੀਜ਼ ਆ,
ਓਕੇ।
ਜਿਨ੍ਹਾਂ 'ਚ ਮੇਨਲੀ ਜਿਹੜੇ ਮੋਟੇ ਤੌਰ ਤੇ ਨਾਂ ਸਾਹਮਣੇ ਆਉਂਦੇ ਆ, ਜਿੱਦਾਂ ਲਾ ਲਓ ILLUMINATI, ਫਰੀਮੇਸਨ, ਇਹ ਸਾਰੀਆਂ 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 ਸ਼ੈਤਾਨ ਦੀਆਂ ਏਜੰਸੀਜ਼ ਆ।
ਤੁਸੀਂ ਕਿਹਾ ਕਿ ਹੁਣ ਜਿੱਦਾਂ ਕਲਯੁਗ ਹਲੇ ਬੱਚਾ ਆ, ਹੌਲੀ ਹੌਲੀ ਉਹਨੇ ਵੱਡਾ ਹੋਣਾ ਆ, ਠੀਕ ਆ। ਸੋ ਕੀ ਜਿੱਦਾਂ ਜਿੱਦਾਂ ਕਲਯੁਗ ਵੱਡਾ ਹੋਏਗਾ, ਜਿਹੜੀਆਂ ਸ਼ੈਤਾਨੀ ਸ਼ਕਤੀਆਂ, ਸ਼ੈਤਾਨੀ ਪਾਵਰਾਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ?
ਬਿਲਕੁਲ ਕਲੀਅਰ ਕੱਟ ਆਉਣਗੀਆਂ। ਆਉਣ ਵਾਲੇ ਥੋੜੇ ਸਮੇਂ ਦੇ ਵਿੱਚ ਕਲੀਅਰ ਕੱਟ ਲੋਕ ਤੁਹਾਨੂੰ ਮਤਲਬ ਸਾਫ਼ ਖਲੋ ਕੇ ਸਾਹਮਣੇ ਕਹਿਣਗੇ ਕਿ ਮੈਂ ILLUMINATI ਨੂੰ ਫੋਲੋ ਕਰਦਾ,
ਹੂੰ।
ਮੈਂ ਫਰੀਮੇਸਨ ਨੂੰ ਮੰਨਦਾ।
ਹੂੰ।
ਜਿਵੇਂ ਧਰਮ ਹੈ ਨਾ ਦੁਨੀਆ ਦੇ ਉੱਤੇ, ਅੱਜ ਕਹਿੰਦੇ ਆਪਾਂ ਪ੍ਰਾਊਡਲੀ ਕਹਿੰਦੇ ਆ, we are proud to be a Sikh, ਮੈਂ ਹਿੰਦੂ ਆ, ਮੈਂ ਮੁਸਲਿਮ ਆ, ਕਹਿੰਦੇ ਆ ਨਾ।
ਹੂੰ।
ਆਉਣ ਵਾਲੇ ਟਾਈਮ ਦੇ ਵਿੱਚ ਲਾਰਜ ਕਮਿਊਨਿਟੀ ਮਤਲਬ ਤੁਹਾਨੂੰ ਅਲੱਗ-ਅਲੱਗ ਸ਼ੈਤਾਨ ਦੇ ਮਤ ਫੋਲੋ ਕਰਦੀ ਹੋਈ ਸਾਫ਼ ਨਜ਼ਰ ਆਏਗੀ।
ਹੂੰ।
ਐਂਡ ਉਹ ਕਹੇਗੀ ਕਿ ਮੈਂ ਫਲਾਣੇ ਨੂੰ ਫੋਲੋ ਕਰਦਾ, ਮੈਂ ILLUMINATI ਹਾਂ, ਮੈਂ ਫਰੀਮੇਸਨ ਆ, ਮੈਂ ਮਤਲਬ ਪ੍ਰਾਊਡਲੀ ਕਿਹਾ ਕਰਨਗੇ ਕਿ ਮੈਂ ਸੈਟਨਿਜ਼ਮ ਨੂੰ ਫੋਲੋ ਕਰਦਾ।
ਓਕੇ।
ਜਿਵੇਂ ਬਹੁਤ ਲਿਟਲ ਬਿਟ ਤੁਸੀਂ ਹੁਣ ਵੀ ਸੁਣਦੇ ਹੋ ਕਈ ਸੈਲੀਬ੍ਰਿਟੀਜ਼, ਜਿਵੇਂ ਹਨੀ ਸਿੰਘ ਹਨਾ, ਉਹਨੇ ਸਾਫ਼ ਕਿਹਾ ਕਿ ਮੈਂ ਫੋਲੋ ਕਰਦਾ, ਸੈਟਨਿਜ਼ਮ ਨੂੰ ਫੋਲੋ ਕਰਦਾ।
ਜੀ। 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 ਜੀ।
ਜਸਟਿਨ ਬੀਬਰ, ਮਾਈਕਲ ਜੈਕਸਨ, ਇਹ ਹਾਇਰ ਲੈਵਲ ਆ, ਅਪਰ ਲੈਵਲ ਦੇ ਉੱਤੇ ਤਾਂ ਡਿਕਲੇਅਰ ਹੋਣਾ ਸ਼ੁਰੂ ਕਰ ਦਿੱਤਾ ਆ।
ਹੂੰ ਹੂੰ।
ਮਾਈਕਲ ਜੈਕਸਨ ਫੋਲੋ ਕਰਦਾ ਸੀ ਐਂਡ ਆਪਣੇ ਹਰ ਸ਼ੋਅ ਦੇ ਵਿੱਚ ਉਹ ਸਾਈਨ ਬਣਾਉਂਦਾ ਸੀ ILLUMINATI ਦਾ। ਉਹ ਕਲੀਅਰਲੀ ਕਹਿੰਦਾ ਸੀ ਕਿ ਮੈਂ ILLUMINATI ਹਾਂ। ਕੀ ਕਰ ਲਿਆ ਕਿਸੇ ਨੇ?